Azz News 24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਮੌਜੂਦ ਹਾਂ ਹਲਕਾ ਜਲਾਲਾਬਾਦ ਦੇ ਪਿੰਡ ਕਾਠਗੜ੍ਹ ਵਿਖੇ। ਦੱਸ ਦਈਏ ਕਿ ਕ੍ਰਿਕਟ ਟੂਰਨਾਮੈਂਟ ਦੀਆਂ ਲਾਈਵ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋਸਤੋ, ਇਸੇ ਪਿੰਡ ਦੇ ਦੋ ਨੌਜਵਾਨ ਜੋ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਉਹਨਾਂ ਦੀ ਯਾਦ ਦੇ ਵਿੱਚ ਦੂਸਰਾ ਕ੍ਰਿਕਟ ਟੂਰਨਾਮੈਂਟ ਆ ਜਿਹੜਾ ਉਹ ਕਰਵਾਇਆ ਜਾ ਰਿਹਾ। ਤਾਂ ਬਿਲਕੁਲ ਫਾਈਨਲ ਮੈਚ ਵੀ ਜਿਹੜਾ ਕਿੱਦਣ ਹੈ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਸਾਰੇ ਜਿਹੜੇ ਕਮੇਟੀ ਆ ਪਿੰਡ ਦੇ ਖੇਡਾਂ ਨੂੰ ਲੈ ਕੇ, ਜਿਨ੍ਹਾਂ ਦੇ ਵੱਲੋਂ ਖੇਡਾਂ ਕਰਵਾਈਆਂ ਜਾਂਦੀਆਂ ਨੇ, ਕਲੱਬ ਦੀ ਜਿੰਨੀ ਵੀ ਕਮੇਟੀ ਆ, ਸਾਰੇ ਪਤਵੰਤੇ ਸੱਜਣ, ਪਿੰਡ ਦੇ ਸਰਪੰਚ ਪੰਮਾ ਸਿੰਘ, ਉਹ ਵੀ ਇੱਥੇ ਹਾਜ਼ਰ ਨੇ, ਗੱਲਬਾਤ ਕਰਦੇ ਆ। ਜੀ ਸਰਪੰਚ ਸਾਹਿਬ, ਅੱਜ ਜੋ ਤੁਹਾਡੇ ਪਿੰਡ ਕ੍ਰਿਕਟ ਟੂਰਨਾਮੈਂਟ ਆ, ਦੂਸਰਾ ਕ੍ਰਿਕਟ ਟੂਰਨਾਮੈਂਟ ਆ, ਕੀ ਕਹਿਣਾ ਚਾਹੋਗੇ ਤੇ ਕਿਹੜੇ ਨੌਜਵਾਨਾਂ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਮਿੰਟ ਖਲੋ ਜਾ, ਇੱਕ ਮਿੰਟ ਮੈਨੂੰ ਹੈ। ਵਰਿੰਦਰ ਤੇ ਜਗਮੀਤ ਦੀ ਯਾਦ ਵਿੱਚ ਸਭ ਤੋਂ ਨੌਜਵਾਨਾਂ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ ਹੈ ਜਿਹੜਾ ਇਹ ਨਸ਼ਾ ਮੁਕਤ ਵੀ ਇਹਦੇ ਵਿੱਚ ਆਉਂਦਾ ਜੀ।
ਜੀ। ਹਾਂ।
ਸਭ ਤੋਂ ਵੱਡਾ ਸਾਡੇ ਨੌਜਵਾਨਾਂ ਦੀ ਪੀੜ੍ਹੀ ਨੂੰ ਬਚਾਉਣ ਵਾਸਤੇ ਇਹਨਾਂ ਉਪਰਾਲਾ ਕੀਤਾ ਹੈ ਜੀ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਨਾ ਹੈ। ਬੱਚਿਆਂ ਦਾ ਵੀ, ਸਾਰੇ ਨੌਜਵਾਨ ਪੀੜ੍ਹੀ ਨੂੰ ਸਿਖਾ ਰਹੇ ਨੇ, ਜਿਹੜੇ ਨਸ਼ੇ ਮੁਕਤ ਵੀ ਕਰਨਾ ਚਾਹੁੰਦਾ ਹੈ। ਤੇ ਇਹ ਸਾਡੇ ਪਿੰਡ ਦੀ ਮੁਹਿੰਮ ਵੀ ਹੋ ਚੁੱਕੀ ਹੈ ਸ਼ੁਰੂ, ਜਿਹੜਾ ਅਸੀਂ ਪਿੰਡ ਵਿੱਚ ਪਹਿਰਾ ਵੀ ਦੇਣ ਲੱਗ ਪਏ ਹੈ ਨਸ਼ੇ ਦਾ। ਹਰੇਕ ਵੀ ਜਿਹੜਾ ਬੰਦਾ ਬਾਹਰ ਦਾ ਬੰਦਾ ਆਉਂਦਾ ਹੈ, ਅਸੀਂ ਉਹਨਾਂ ਦਾ ਕੰਟਰੋਲ ਵੀ ਕਰ ਰਹੇ ਅਸੀਂ ਪਿੰਡ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ, ਨਸ਼ਾ ਬੰਦ ਕਰ ਦਿਓ ਤੇ ਖੇਡਾਂ ਵੱਲ ਸਾਡੇ ਬੱਚਿਆਂ ਨੂੰ ਧਿਆਨ ਦਿਓ।
ਜੀ। ਇਹ ਜਿਹੜੀ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਤੁਹਾਡੇ ਵੱਲੋਂ ਵੀ, ਤੁਹਾਡੇ ਪਿੰਡੋਂ ਵੀਡੀਓ ਵੀ ਬੀਤੇ ਦਿਨੀ ਵਾਇਰਲ ਹੋਈ ਸੀ, ਨਸ਼ੇ ਜਿਹੜੇ ਲੈਣ ਆਉਂਦੇ ਨੇ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਵੱਲੋਂ ਕਿਹੋ ਜੀ ਮਦਦ ਕੀਤੀ ਜਾ ਰਹੀ ਹੈ?
ਸਾਨੂੰ ਤਾਂ ਪ੍ਰਸ਼ਾਸਨ ਵੱਲ ਅਜੇ ਤਾਂ
2 ਓਵਰ 31 ਸਕੋਰ।
ਫੋਨ ਮਾੜਾ ਪਿੱਛੇ ਰੱਖੀਂ।
ਅਜੇ ਤਾਂ ਪ੍ਰਸ਼ਾਸਨ ਵੱਲੋਂ ਕੁਛ ਸਹਾਇਤਾ ਮੁਸ਼ ਮਿਲ ਰਹੀ ਹੈ, ਅਜੇ ਅੱਗੇ ਵੀ ਮਿਲੇਗੀ। ਸਾਨੂੰ ਪੂਰਾ ਭਰੋਸਾ ਦਿੱਤਾ ਹੈਗਾ। ਸਾਨੂੰ CID ਵੀ ਕਹਿ ਰਹੇ ਨੇ, ਜਿੰਨਾ ਵੀ ਹੈਗੇ ਨੇ, ਜੋ ਵੀ ਮੁਲਾਜ਼ਮ, ਸਾਨੂੰ ਬਹੁਤ ਉੱਤੋਂ ਤੱਕ ਫੋਨ ਆ ਰਿਹਾ ਹੈ, ਸਰਪੰਚ ਸਾਹਿਬ, ਤੁਹਾਡੇ ਪਿੰਡ ਵਿੱਚ ਵਧੀਆ ਉਪਰਾਲਾ ਹੋ ਰਿਹਾ ਹੈ ਤੇ ਤੁਸੀਂ ਵੀ ਸਾਨੂੰ ਵੀ ਸਾਥ ਦਿਓ ਤੇ ਅਸੀਂ ਤੁਹਾਡਾ ਵੀ ਦੇਵਾਂਗੇ ਸਾਥ। ਜਿੰਨਾ ਵੀ ਉਪਰਾਲਾ ਕਰਨਾ ਹੈ, ਸਾਰਾ ਰਲ ਮਿਲ ਕੇ ਹੀ ਹੋਣਾ ਹੈ। ਯੁੱਧ ਇਹੀ ਨਸ਼ੇ ਵਾਸਤੇ ਆਪਣਾ ਲੜਾ ਜਾਣਾ, ਹੋਰ ਕੋਈ ਕਿਸੇ ਵਾਸਤੇ ਕੋਈ ਉਤਲਾ ਬਾਹਰਲਾ ਬੰਦਾ ਨਹੀਂ, ਆਪਣੇ ਪਿੰਡ ਵਾਸੀਆਂ ਵਾਸਤੇ ਹੀ ਕਰਨਾ ਹੈ।
ਅੱਜ ਤੁਹਾਡੇ ਪਿੰਡ ਜਿਹੜਾ ਕ੍ਰਿਕਟ ਟੂਰਨਾਮੈਂਟ ਹੈ, ਨੌਜਵਾਨਾਂ ਨੂੰ ਕਿ ਅੱਜ ਕੱਲ੍ਹ ਜੋ ਨਸ਼ਾ ਵੱਧ ਰਿਹਾ ਪੰਜਾਬ ਦੇ ਵਿੱਚ, ਮਾਰੂ ਨਸ਼ੇ ਵੱਧ ਰਹੇ ਨੇ, ਚਿੱਟੇ ਨੂੰ ਲੈ ਕੇ, ਜਿਵੇਂ ਚਿੱਟਾ ਨਸ਼ਾ ਬਹੁਤ ਮਾੜਾ ਨਸ਼ਾ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਮਾਂ ਪਿਓ ਨੂੰ ਤੇ ਨੌਜਵਾਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਨਸ਼ਾ ਤੋਂ ਦੂਰ ਰਹੋ ਤੇ ਬੱਚੇ ਵੀ ਖੇਡਾਂ ਵੱਲ ਧਿਆਨ ਦਿਓ, ਪੜ੍ਹਾਈ ਵੱਲ ਵੀ ਧਿਆਨ ਦਿਓ। ਜਿਹੜਾ ਵੀ ਬੰਦਾ ਕੋਈ ਵੀ ਨਸ਼ਾ ਕਰਦਾ ਹੈ, ਉਹਦਾ ਅੰਤ ਹੀ ਆਣਾ ਹੀ ਆਣਾ ਹੈ ਜੀ, ਭਾਵੇਂ ਪਿੰਡ ਦਾ ਹੋਵੇ ਤੇ ਭਾਵੇਂ ਬਾਹਰ ਦਾ ਹੋਵੇ ਜੀ।
ਕਿੱਥੋਂ ਕਿੱਥੋਂ ਟੀਮਾਂ ਆਈਆਂ ਅੱਜ ਟੂਰਨਾਮੈਂਟ?
ਬਾਹਰ ਦੇ ਸਾਰੇ ਟੀਮਾਂ ਬਾਹਰ ਦੇ ਹੈਗੀਆਂ ਨੇ ਜੀ, ਸਾਡੇ ਪਿੰਡ ਦੀ ਵੀ ਟੀਮਾਂ ਨੇ ਜੀ, ਤੇ 16 ਟੀਮਾਂ ਇਸ ਟਾਈਮ ਅੱਜ ਖੇਡਣਾ ਚਾਹੁੰਦੇ ਨੇ ਜੀ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ ਬਾਈ ਜੀ, ਅੱਜ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਪਿੰਡ ਕਾਠਗੜ੍ਹ ਦੇ ਵਿੱਚ, ਕੀ ਕਹਿਣਾ ਚਾਹੋਗੇ?
ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਟੂਰਨਾਮੈਂਟ ਕਰਾਇਆ ਜਾ ਰਿਹਾ, ਸਾਡੇ ਛੋਟੇ ਭਰਾ ਜਗਮੀਤ ਸਿੰਘ ਤੇ ਵਰਿੰਦਰ ਸਿੰਘ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਜੀ।
ਜੀ।
ਉਹਨਾਂ ਦੇ ਦੂਜਾ ਸ਼ਾਨਦਾਰ ਪਿੰਡ ਦਾ ਕ੍ਰਿਕਟ ਟੂਰਨਾਮੈਂਟ ਹੈ ਯੁੱਧ ਨਸ਼ਾ ਵਿਰੁੱਧ।
ਜੀ।
ਤੇ ਇਹਦੇ ਵਿੱਚ ਪਿੰਡ ਦੀ ਸਹਿਯੋਗ ਨਾਲ ਸਾਡੇ ਧੰਨ ਧੰਨ ਬਾਬਾ ਦੀਪ ਸਿੰਘ ਯੂਥ ਸਪੋਰਟਸ ਕਲੱਬ ਕਮੇਟੀ ਵੱਲੋਂ ਫੁੱਲ ਉਪਰਾਲਾ ਕੀਤਾ ਗਿਆ। ਕੁਝ ਸਾਡੇ ਜਿਹੜੇ ਟੀਚਰ ਸਾਹਿਬਾਨ ਤੇ ਫੌਜੀਆਂ ਵੱਲੋਂ ਤੇ ਪਿੰਡ ਦੇ ਜਿਹੜੇ ਖਿਡਾਰੀਆਂ ਨੇ, ਉਹਨਾਂ ਨੇ ਬਹੁਤ ਸਹਾਇਤਾ ਕੀਤੀ ਹੈ ਟੂਰਨਾਮੈਂਟ ਨੂੰ ਕਰਾਉਣ ਦੀ। ਇਹਦੇ ਵਿੱਚ ਤਕਰੀਬਨ ਇਹ 5 ਦਿਨ ਟੂਰਨਾਮੈਂਟ ਚੱਲਣਾ ਹੈ, ਜਿਹਦੇ ਵਿੱਚ 60 ਟੀਮਾਂ ਖੇਡਣਗੀਆਂ ਪਿੰਡ ਦੀਆਂ।
ਜੀ।
ਤੇ ਦੂਜੀ ਗੱਲ ਤੁਸੀਂ ਨਸ਼ਿਆਂ ਦੀ ਕਰ ਰਹੇ ਸੀ, ਅਸੀਂ ਨਸ਼ਿਆਂ ਤੋਂ ਦੂਰ ਬੱਚਿਆਂ ਨੂੰ ਇੱਧਰ ਗਰਾਊਂਡ ਵੱਲ ਲੈ ਕੇ ਆਉਣਾ ਚਾਹੁੰਦੇ ਹਾਂ।
ਜੀ।
ਪਰ ਸਾਡੇ ਕੋਲ ਗਰਾਊਂਡ ਬਹੁਤ ਛੋਟਾ ਹੈ, ਜਿਹੜਾ ਤਕਰੀਬਨ 250 ਤੋਂ 300 ਮੀਟਰ ਦਾ ਗਰਾਊਂਡ ਹੈ।
ਜੀ।
ਸਾਡੀ ਤਾਂ ਇਹ ਮੰਗ ਹੈ ਵੀ ਸਰਕਾਰ ਨੂੰ ਤਕਰੀਬਨ 400, 450 ਮੀਟਰ ਦਾ ਗਰਾਊਂਡ ਕੀਤਾ ਜਾਵੇ, ਤਾਂ ਜੋ ਹੋਰ ਬੱਚੇ ਇੱਥੇ ਸ਼ਾਮ ਨੂੰ ਦੌੜ ਲਾਉਣ ਆਉਂਦੇ ਆ, ਉਹ ਨੌਕਰੀ ਵੱਲ ਜਾ ਸਕਣ ਜਾਂ ਕੋਈ ਆਪਦੀ ਪ੍ਰੈਕਟਿਸ ਕਰਕੇ ਕੁਛ ਵੀ ਆਪਦਾ ਚੰਗਾ ਆਪਦਾ ਭਵਿੱਖ ਸਵਾਰ ਸਕਣ। ਪਹਿਲਾਂ ਵੀ ਸਾਡੇ ਪਿੰਡ 'ਚ ਜੋ ਮੁਲਾਜ਼ਮ ਲੱਗੇ ਆ, ਸਾਰੇ ਇੱਥੋਂ ਹੀ ਤਿਆਰੀ ਕਰਕੇ ਲੱਗੇ ਆ, ਚਾਹੇ ਪੰਜਾਬ ਪੁਲਿਸ 'ਚ ਲੱਗੇ ਆ, ਚਾਹੇ ਆਰਮੀ ਵਿੱਚ ਲੱਗੇ ਆ। ਤੇ ਦੂਜੀ ਗੱਲ, ਅਸੀਂ ਪਿੰਡ ਦੇ ਵਿੱਚ ਜੋ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਵਿੱਚ ਡੇਲੀ ਅਸੀਂ ਚਾਰ ਪੰਜ ਬੰਦੇ ਫੜ ਰਹੇ ਹਾਂ। ਸਰਕਾਰ ਵੱਲੋਂ ਸਾਨੂੰ ਇੱਕ ਇਹ ਮਦਦ ਚਾਹੀਦੀ ਹੈ, ਜਲਾਲਾਬਾਦ ਤੋਂ ਲੈ ਕੇ ਰੋੜਾਂਵਾਲੀ ਤੱਕ ਇੱਕ ਗੱਡੀ ਲਾਈ ਜਾਵੇ, ਜੋ ਵੀ ਚਿੱਟੇ ਵਾਲਾ ਪਕੜਿਆ ਜਾਂਦਾ ਹੈ, ਪੁਲਿਸ ਦੀ ਫਰਜ਼ ਹੋਣਾ ਚਾਹੀਦਾ ਹੈ ਵੀ ਸ਼ਾਮ ਨੂੰ ਜਾਂ ਦੁਪਹਿਰ ਵੇਲੇ ਉਹ ਗੱਡੀ ਚੱਕ ਕੇ ਜਿੱਥੇ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਛੱਡ ਕੇ ਆਉਣ। ਸਰਕਾਰ ਦੀ ਇੱਕ ਇਹ ਜ਼ਿੰਮੇਵਾਰੀ ਖਾਸ ਬਣਦੀ ਹੈ।
ਤੁਸੀਂ ਗੱਲ ਕੀਤੀ ਹੈ ਵੀ ਰੋਜ਼ ਨੌਜਵਾਨ ਜਿਹੜੇ ਨਸ਼ਾ ਲੈਣ ਆਉਂਦੇ ਨੇ ਪਿੰਡੋਂ, ਉਹ ਉਹ ਤੁਸੀਂ ਬਹੁਤ ਫੜ ਰਹੇ ਹੋ, ਤੁਹਾਡੇ ਪਿੰਡੋਂ ਵੀਡੀਓ ਵੀ ਵਾਇਰਲ ਹੋਈਆਂ ਨੇ, ਪਰ ਤੁਸੀਂ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਨੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਪਿੰਡੋਂ ਬਾਹਰ
ਬਹੁਤ ਫੜ ਰਹੇ ਜੀ। ਉਹਨਾਂ ਦੇ ਫਿਰ ਗੱਲ ਆ ਜਾਂਦੀ ਹੈ ਵੀ ਪਿੰਡ ਦੇ ਜੋ ਨਸ਼ਾ ਲੈ ਕੇ ਜਾਂਦੇ, ਉਹ ਸ਼ਰੇਆਮ ਨਾਮ ਲੈ ਰਹੇ ਨੇ ਉਹਦੇ ਕੋਲੋਂ, ਮੈਂ ਆਹ ਉਹਦੇ ਬੰਦੇ ਕੋਲ ਲੈ ਕੇ ਚੱਲਿਆ, ਮੈਂ ਉਹਦੇ ਕੋਲ ਲੈ ਕੇ ਚੱਲਿਆ। ਇਸ ਤੋਂ ਬਾਅਦ ਤਾਂ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤਾਂ ਕਿਸੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ, ਪ੍ਰਸ਼ਾਸਨ ਤੋਂ ਬਿਲਕੁਲ ਸਾਨੂੰ ਜਵਾਬ ਮਿਲਿਆ ਜੀ।
ਤੁਹਾਡੇ ਪਿੰਡੋਂ ਵੀਡੀਓ ਵਾਇਰਲ ਹੋਈ ਹੈ ਜਿਸ ਤਰੀਕੇ ਦੇ ਨਾਲ, ਉਸ ਤੋਂ ਬਾਅਦ ਦੇ ਵਿੱਚ ਥਾਣਾ ਵੈਰੋਕਾ ਦੀ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸਾਡੇ ਨਾਲ ਕਿਸੇ ਪ੍ਰਸ਼ਾਸਨ ਨੇ ਇਹਦਾ ਕੋਈ ਕੰਟੈਕਟ ਨਹੀਂ ਕੀਤਾ ਇਹਦੇ ਬਾਰੇ, ਕਿਉਂਕਿ ਅਸੀਂ ਪਿੰਡ ਦਾ ਮਤਾ ਦੇਣ ਗਏ ਸੀ ਤੇ ਸਾਨੂੰ ਐਸਐਸ ਸਾਹਿਬ ਨੇ ਅੱਜ ਤੋਂ ਮਤਾ ਦਿੱਤਾ ਤਕਰੀਬਨ 26 ਜਾਂ 25 ਤਰੀਕ ਨੂੰ, ਹਫਤਾ ਹੋ ਚੁੱਕਿਆ ਵੀ ਉਸ ਦਿਨ ਪ੍ਰਸ਼ਾਸਨ ਨੇ ਇਹ ਕਿਹਾ ਹੈ, ਕੋਈ ਨਹੀਂ, ਮਤਾ ਤਾਂ ਰੱਖ ਦਿਓ ਤੁਸੀਂ, ਪਰ ਇਹ ਕੰਮ ਹੈਗਾ ਸਰਕਾਰ ਦਾ, ਤੁਸੀਂ ਇਹਨੂੰ ਹੱਥ ਵਿੱਚ ਨਾ ਲਓ। ਪਰ ਸਾਡਾ ਜਿਹੜਾ ਪਿੰਡ ਹੈ, ਬਹੁਤ ਬਦਨਾਮ ਹੋ ਚੁੱਕਿਆ ਸੀ ਨਸ਼ੇ ਵਿੱਚ, ਵੀ ਸਾਡਾ ਮਨ ਜਿਹੜਾ ਸੀ ਉਹ ਨਹੀਂ ਮੰਨਿਆ ਇਸ ਚੀਜ਼ ਨੂੰ ਵੀ ਅਸੀਂ ਰੁਕ ਕੇ ਘਰੇ ਬੈਠ ਜਾਈਏ, ਕਿਉਂਕਿ ਸ਼ਹੀਦ ਭਗਤ ਸਿੰਘ ਵੀ ਸੋਚਦਾ ਵੀ ਮੈਂ ਘਰੇ ਛੁਪ ਕੇ ਬੈਠ ਜਾਵਾਂ ਤੇ ਅੱਜ ਆ ਦੇਸ਼ ਆਜ਼ਾਦ ਨਾ ਹੁੰਦਾ। ਠੀਕ ਹੈ, ਸਾਡੇ ਪਿੰਡ ਦੇ ਜਿਹੜੇ ਮੁੰਡੇ ਨੇ ਉਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਡੇਲੀ ਬੰਦੇ ਫੜ ਰਹੇ ਨੇ ਤੇ ਉਹਨਾਂ ਨੂੰ ਸਮਝਾ ਰਹੇ ਨੇ, ਕੋਈ ਮਾਰ ਕੁੱਟ ਨਹੀਂ ਕਰ ਰਹੇ।
ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਹੈ ਕਿ ਪੁਲਿਸ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ?
ਨਹੀਂ ਕੀਤੀ ਜਾ ਰਹੀ ਸਾਡੇ ਪਿੰਡ ਵਿੱਚ।
ਯੁੱਧ ਨਸ਼ਿਆਂ ਵਿਰੁੱਧ ਗਰਾਊਂਡ ਲੈਵਲ ਤੇ ਕਿਵੇਂ ਦੇਖਦੇ ਹੋ ਇਸ ਨੂੰ?
ਅਸੀਂ ਦੇਖਦੇ ਹਾਂ, ਸਾਡੇ ਪਿੰਡ ਵੱਲੋਂ ਪੂਰਾ ਉਪਰਾਲਾ ਕੀਤਾ ਜਾ ਰਿਹਾ ਜੀ।
ਪ੍ਰਸ਼ਾਸਨ ਵੱਲੋਂ ਨਹੀਂ?
ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ।
ਤੁਹਾਡੇ ਪਿੰਡ ਦੇ ਸਰਪੰਚ ਬਣੇ ਨੇ ਪਰਮਜੀਤ, ਇਹ ਸਭ ਤੋਂ ਵੱਧ ਵੋਟਾਂ ਦੇ ਸਰਪੰਚ ਜਿੱਤੇ ਸੀਗੇ ਪਿੰਡ ਕਾਠਗੜ੍ਹ ਤੋਂ, ਜਲਾਲਾਬਾਦ ਹਲਕੇ ਦੀ ਗੱਲ ਕਰੀਏ ਤਾਂ।
ਕੀ ਗੱਲ, ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਹਲਕਾ ਵਿਧਾਇਕ ਨਾਲ, ਪੁਲਿਸ ਪ੍ਰਸ਼ਾਸਨ ਨਾਲ, ਜੋ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਨੌਜਵਾਨ ਲੈਣ ਆਉਂਦੇ ਨੇ, ਤੁਸੀਂ ਫੜਦੇ ਹੋ, ਉਸ ਤੋਂ ਬਾਅਦ ਦੇ ਵਿੱਚ ਕਾਰਵਾਈ ਆਖਰਕਾਰ ਕਿਉਂ ਨਹੀਂ ਕੀਤੀ ਜਾਂਦੀ?
ਸਰਪੰਚ ਸਾਹਿਬ ਸਾਡੇ ਨਾਲ ਜਾਂਦੇ ਹਰੇਕ ਵਾਰੀ। ਸਰਪੰਚ ਸਾਹਿਬ ਨੂੰ ਵੀ ਪਤਾ, ਤੁਸੀਂ ਪੁੱਛ ਸਕਦੇ ਹੋ, ਜੇ ਦਿਨ ਮਤਾ ਦੇਣ ਗਿਆ ਸੀ, ਪੁਲਿਸ ਦਾ ਅੱਗੋਂ ਕੀ ਜਵਾਬ ਸੀ? ਕੋਈ ਗੱਲ ਨਹੀਂ, ਤੁਸੀਂ ਰੱਖ ਦਿਓ, ਬਾਕੀ ਜੇ ਕੋਈ ਕਿਸੇ ਨੂੰ ਫੜੇ ਪਤਾ ਲੱਗਦਾ ਹੈ, ਪਤਾ ਲੱਗਣ ਦੀ ਬਜਾਏ ਤਾਂ ਆਪਣੇ ਕੋਲ ਜਦੋਂ ਹਰ ਕੋਈ ਬੰਦਾ ਇੰਟਰਵਿਊ 'ਚ ਦੱਸ ਰਿਹਾ ਹੈ ਵੀ ਮੈਂ ਉਹਦੇ ਕੋਲੋਂ ਚਿੱਟਾ ਲੈ ਕੇ ਆਇਆ, ਮੈਂ ਉਹਦੇ ਕੋਲ ਸਮਾਨ ਲੈ ਕੇ ਆਇਆ, ਪੁਲਿਸ ਦਾ ਹੱਕ ਬਣਦਾ ਹੈ ਵੀ ਉਹਨੂੰ ਪਕੜਨਾ। ਉਹ ਕਹਿੰਦੇ ਆ ਵੀ ਤੁਸੀਂ ਉਹਨਾਂ ਕੋਲ ਮਾਲ ਪਕੜ ਕੇ ਫੜਾਓ, ਫਿਰ ਅਸੀਂ ਕਾਰਵਾਈ ਕਰ। ਸਾਡੇ ਕੋਲ ਕਿਹੜੀ ਅਥਾਰਟੀ ਅਸੀਂ ਮਾਲ ਫੜ ਲਈਏ? ਅਸੀਂ ਤਾਂ ਰੋਕ ਸਕਨੇ ਹਾਂ ਪਿੰਡ ਵਿੱਚ ਵੀ ਸਾਡੇ ਪਿੰਡ 'ਚ।
ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਲਾਗੂ ਕੀਤੀ ਗਈ ਹੈ ਪੰਜਾਬ ਦੇ ਵਿੱਚ, ਪੰਜਾਬ ਪੁਲਿਸ ਦੁਆਰਾ ਤੇ ਪੰਜਾਬ ਸਰਕਾਰ ਦੁਆਰਾ ਵੱਖ-ਵੱਖ ਯਤਨ ਪ੍ਰਯਾਸ ਕੀਤੇ ਜਾ ਰਹੇ ਨੇ ਨਸ਼ੇ ਨੂੰ ਬੰਦ ਕਰਨ ਦੇ ਲਈ, ਪਰ ਜੇਕਰ ਗੱਲ ਕਰੀਏ, ਤੁਸੀਂ ਪਿੰਡ ਦੇ ਸਰਪੰਚ ਹੋ, ਇੱਕ ਪਾਸੇ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਨਸ਼ੇ ਵੇਚਣ ਵਾਲਿਆਂ ਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਨਜ਼ਦੀਕੀ ਦਾ ਕੋਈ ਵੀ ਥਾਣਾ ਹੈ, ਚੌਂਕੀ ਹੈ, ਕੋਈ ਹੋਰ ਆਫਿਸ ਹੈ ਸਰਕਾਰ ਦਾ, ਤਾਂ ਤੁਸੀਂ ਉੱਥੇ ਜਿਹੜੀ ਇਨਫੋਰਮੇਸ਼ਨ ਦਿਓ, ਅੱਗੇ ਦੀ ਕਾਰਵਾਈ ਜਿਹੜੀ ਪੁਲਿਸ ਪ੍ਰਸ਼ਾਸਨ ਆਪੇ ਕਰੇਗਾ। ਪਰ ਇਹ ਨੌਜਵਾਨ ਤੁਹਾਡੇ ਪਿੰਡ ਦਾ, ਇਹਨੇ ਇਹ ਗੱਲ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੀਤੇ ਦਿਨ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹਦੇ ਉੱਤੇ ਕੋਈ ਠੋਸ ਕਾਰਵਾਈ ਨਹੀਂ ਕੀਤੀ। ਕਿਵੇਂ ਦੇਖਦੇ ਹੋ? ਹਲਕਾ ਵਿਧਾਇਕ ਨਾਲ ਤੁਸੀਂ ਗੱਲਬਾਤ ਕੀਤੀ?
ਨਹੀਂ ਜੀ, ਹਲਕਾ ਵਿਧਾਇਕ ਨਾਲ ਨਹੀਂ ਕੀਤੀ ਜੀ। ਇਹ ਆਪਣੇ ਸੀਆਈਡੀ ਆਏ ਸਨ ਮੇਰੇ ਕੋਲ ਜੀ। ਇੱਕ ਤਾਂ ਹੈਗਾ ਸੀ ਆਪ ਜੋ ਗੁਪਤ ਰੱਖਣੇ ਆ ਜੀ ਸੀਆਈਡੀ।
ਬਿਲਕੁਲ, ਬਿਲਕੁਲ।
ਤੇ ਉਹ ਆਪਣੇ ਕੋਲ ਆਏ ਸੀ, ਉਹਨਾਂ ਕਿਹਾ ਜੋ ਵੀ ਸਾਨੂੰ ਪਹਿਲਾਂ ਦਿਓ ਸੀਆਈਡੀ ਜੀ। ਜਿਹੜਾ ਵੀ ਹੈਗਾ ਹੈ, ਉਹ ਤੁਸੀਂ ਪੁਲਿਸ ਨੂੰ ਪਹਿਲਾਂ ਕੋਈ ਨਾ ਪੁੱਛੋ ਜੀ। ਜਿਹੜਾ ਪੁੱਛਣਾ ਹੈ ਤੇ ਸਾਨੂੰ ਦਿਓ, ਅਸੀਂ ਨਾਂ ਚੁੱਕੀਏ, ਫਿਰ ਸਾਨੂੰ ਦੱਸੋਗੇ।
ਨਹੀਂ, ਇੱਕ ਪਾਸੇ ਪੁਲਿਸ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਨਸ਼ੇ ਵੇਚਣ ਵਾਲਿਆਂ ਦੀ ਇਨਫੋਰਮੇਸ਼ਨ ਪੁਲਿਸ ਨੂੰ ਦਿਓ, ਨਾਂ ਗੁਪਤ ਰੱਖੇ ਜਾਣਗੇ ਕਿਸੇ ਵੀ ਵਿਅਕਤੀ ਦਾ।
ਉਹ ਨਹੀਂ ਹੋ ਰਿਹਾ ਜੀ, ਉਹ ਨਹੀਂ ਹੋ ਰਿਹਾ ਜੀ।
ਫੇਲ ਹੈ ਗਰਾਊਂਡ ਲੈਵਲ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਫੇਲ ਹੈ।
ਉਹ ਫੇਲ ਹੈਗੀ ਜੀ। ਅੱਛਾ। ਉਹ ਜ਼ੀਰੋ ਹੈ ਜੀ ਸਾਡੇ। ਅਸੀਂ ਦੇਵੀ ਦਾ ਜੀ, ਕੋਈ ਚੁੱਕਦਾ, ਕੋਈ ਅਸਰ ਕਰਦਾ ਹੀ ਨਹੀਂ ਜੀ। ਅਸੀਂ ਤਾਂ ਉਹ ਫੇਲ ਹੈ ਸਾਡੇ ਜੀ ਗਰਾਊਂਡ ਲੈਵਲ ਤੇ ਜੀ।
ਥਾਣਾ ਵੈਰੋਕਾ ਦੇ ਜਿਹੜੇ ਐਸਐਚਓ ਨੇ, ਉਹਨਾਂ ਦੀ ਕਿਹੋ ਜਿਹੀ ਕਾਰਗੁਜ਼ਾਰੀ ਹੈ ਹਲਕੇ ਦੇ ਵਿੱਚ?
ਉਹ ਆਵਦੇ ਤੌਰ ਤੇ ਕੰਮ ਕਰ ਰਹੇ ਆ। ਅਸੀਂ ਸਾਡੇ ਨੌਜਵਾਨ ਆਵਦੇ ਨਹੀਂ, ਨਹੀਂ, ਉਹ ਕਹਿੰਦੇ ਤੁਸੀਂ ਨਸ਼ਾ ਅਸੀਂ ਆਪਣੇ ਤੌਰ ਤੇ ਫੜਾਂਗੇ, ਜੋ ਵੀ ਹੈਗਾ, ਜੋ ਵੀ ਅਸੀਂ ਕਰਨਾ ਹੈ ਚਾਹੁੰਦੇ ਆ ਅਸੀਂ, ਕੁਆਲਿਟੀ ਚਾਹੀਦੀ ਉਹ ਜੋ, ਹਾਂ।
ਕਾਰਵਾਈ ਨਹੀਂ ਕਰਦੇ? ਅੰਕਲ, ਇਹੀ ਗੱਲ ਹੈ, ਤੁਸੀਂ ਇੱਥੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਅਸੀਂ ਪਿੰਡ ਦੇ ਰਹਿਣ ਵਾਲਾ। ਪਹਿਲੀ ਗੱਲ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ S24 ਦੇ ਅਧੀਨ ਤੁਸੀਂ ਆ ਕੇ ਸਾਰੀ ਕਵਰੇਜ ਕੀਤੀ ਹੈ ਇਹਨਾਂ ਸਟੂਡੈਂਟਾਂ ਦੀ, ਕਿਉਂਕਿ ਇਹ ਬੱਚੇ ਅੱਜ ਬੜਾ ਵਧੀਆ ਉਪਰਾਲਾ ਕਰਕੇ ਜਿਹੜੇ ਆ ਖੇਡ।
ਕਿੱਥੋਂ ਕਿੱਥੋਂ ਆਈਆਂ ਟੀਮਾਂ?
ਟੀਮਾਂ ਇੱਥੇ ਆਈਆਂ ਨੇ ਜੀ, ਕੋਈ ਨੇੜੇ ਨੇੜੇ ਦੀਆਂ ਸਾਰੀਆਂ, ਮੋਹਲਾਂ ਦੀ ਆਈ ਹੈ ਜੀ, ਉਧਰੋਂ ਆਈਆਂ ਨੇ ਆਪਣੇ ਅਬੋਹਰ ਸਾਈਡ ਤੋਂ, ਪੰਚਾਂ ਵਾਲੀ ਤੋਂ, ਜੀਵਾਂ ਰਾਈ ਤੋਂ, ਘੱਟੋ ਘੱਟ 60 ਟੀਮਾਂ ਜਿਹੜੀਆਂ ਇੱਥੇ ਆ ਫਾਈਨਲ 3 ਤਰੀਕ ਨੂੰ ਹੈਗਾ ਜੀ।
ਫਾਈਨਲ ਕਿੱਦਣ ਆ? 3 ਤਰੀਕ ਨੂੰ।
ਹਾਂਜੀ।
ਕਿੱਦਣ ਤੋਂ ਸ਼ੁਰੂ ਹੋਇਆ ਟੂਰਨਾਮੈਂਟ?
ਟੂਰਨਾਮੈਂਟ 30 ਤਰੀਕ ਤੋਂ ਸ਼ੁਰੂ ਹੋਇਆ, ਅੱਜ ਤੋਂ ਵੈਸੇ ਚਾਲੂ ਕੀਤਾ ਗਿਆ।
ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ, ਨਸ਼ਿਆਂ ਦੀ ਭੈੜੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਇੱਕ ਪਾਸੇ ਤਾਂ ਇਹ ਨੌਜਵਾਨ ਨੇ ਜਿਹੜੇ ਅੱਤ ਦੀ ਗਰਮੀ ਦੇ ਵਿੱਚ ਖੇਡ ਰਹੇ ਨੇ, ਮਿਹਨਤ ਕਰ ਰਹੇ ਨੇ, ਨਸ਼ਿਆਂ ਤੋਂ ਦੂਰ ਹੋ ਕੇ ਜਿਹੜਾ ਆਪਦੇ ਇੱਕ ਚੰਗੇ ਰਾਹ ਨਾਲ ਜੁੜੇ ਨੇ।
ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕਰਦੇ ਹਾਂ ਜੀ, ਸਾਡੇ ਜਿਹੜੇ ਬਾਬਾ ਦੀਪ ਸਿੰਘ ਦੇ ਨਾਂ ਦਾ ਜਿਹੜਾ ਕਲੱਬ ਇਹਨਾਂ ਮੁੰਡਿਆਂ ਨੇ ਤਿਆਰ ਕੀਤਾ ਹੈ, ਮੈਂ ਕਹਿੰਦਾ ਮੈਂ ਇਹਨਾਂ ਨੂੰ ਵਧਾਈ ਦੇਣਾ, ਕਿਉਂਕਿ ਇਹਨਾਂ ਨੇ ਅਜੇ ਹੁਣ ਹੀ ਰਜਿਸਟਰਡ ਕਰਾਇਆ ਹੈ, ਤਾਂ ਸਭ ਤੋਂ ਪਹਿਲਾ ਉਪਰਾਲਾ ਜਿਹੜਾ ਕਰਾ ਰਹੇ ਨੇ ਸਟੇਡੀਅਮ ਵਿੱਚ ਇਹ ਟੂਰਨਾਮੈਂਟ ਕਰਾ ਰਹੇ ਨੇ, ਇਹ ਵੀ ਸਾਡੇ ਉਹਨਾਂ ਨੌਜਵਾਨਾਂ ਦੇ ਨਾਂ ਤੇ ਕਰਾ ਰਹੇ ਨੇ ਜਿਹੜੇ ਜਗਮੀਤ ਸਿੰਘ ਤੇ ਵਰਿੰਦਰ ਸਿੰਘ ਇਹਨਾਂ ਦੀ ਟੀਮ ਦਾ ਇੱਕ ਹਿੱਸਾ ਸਨ। ਅੱਛਾ। ਅੱਜ ਤੋਂ ਪਹਿਲਾਂ ਇਹਨਾਂ ਦੀ ਟੀਮ ਦਾ ਹਿੱਸਾ ਸਨ, ਜਿਹੜੇ ਅੱਜ ਇੱਥੇ ਆਪ ਤਾਂ ਨਹੀਂ ਰਹੇ, ਪਰ ਜਿਹੜਾ ਉਹਨਾਂ ਦਾ ਨਾਂ ਇਸ ਟੂਰਨਾਮੈਂਟ ਵਿੱਚ ਗੂੰਜ ਰਿਹਾ ਹੈ।
ਕੀ ਹੋਇਆ ਕੀ ਸੀ ਉਹਨਾਂ ਨੂੰ?
ਉਹਨਾਂ ਨੇ ਇੱਕ ਤਾਂ ਐਕਸੀਡੈਂਟ ਹੋਇਆ ਸੀ ਤੇ ਇੱਕ ਦੇ ਅਟੈਕ ਹੋਇਆ ਸੀ। ਅੱਛਾ। ਤੇ ਅਸੀਂ ਉਹਦਾ ਵੀ ਬਹੁਤ ਸਾਨੂੰ ਦੁੱਖ ਹੈ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ, ਇਹ ਉਹਨਾਂ ਨੂੰ ਇਹ ਸਮਰਪਿਤ ਜਾਂਦਾ ਹੈ ਵੀ ਜਿਹੜੇ ਬੱਚੇ, ਜਿਹੜੇ ਨੌਜਵਾਨ ਹੈਗੇ ਨੇ, ਉਹ ਨਸ਼ਿਆਂ ਦੀ ਦਲਦਲ ਵਿੱਚ ਫਸਦੇ ਜਾ ਰਹੇ ਨੇ, ਜਦੋਂ ਇਹ ਚੀਜ਼ ਦੇਖਣਗੇ ਵੀ ਸਾਡੇ ਨਾਲ ਦੇ ਹੀ ਬੱਚੇ ਅੱਜ ਗਰਾਊਂਡ ਮੈਦਾਨ ਵਿੱਚ ਖੇਡ ਰਹੇ ਨੇ, ਇਹਨਾਂ ਦੇ ਨਾਂ ਤੇ ਤਾੜੀਆਂ ਵੱਜ ਰਹੀਆਂ ਨੇ, ਤੇ ਅਸੀਂ ਨਸ਼ਾ ਖਾ ਕੇ ਤੇ ਅਸੀਂ ਗਲੀਆਂ 'ਚ ਡਿੱਗ ਰਹੇ ਹਾਂ, ਉਹ ਅੱਜ ਕਈ ਬੱਚੇ ਇੱਥੇ ਆ ਕੇ ਦੇਖ ਰਹੇ ਨੇ, ਇਹਨਾਂ ਨੂੰ ਦੇਖ ਕੇ ਹੀ ਉਹ ਜਿਹੜਾ ਨਸ਼ਾ ਛੱਡ ਰਹੇ।
ਅੰਕਲ, ਤੁਹਾਡੇ ਪਿੰਡੋਂ ਬੀਤੇ ਦਿਨੀ ਵੀਡੀਓ ਵਾਇਰਲ ਹੋਈ ਸੀ, ਤੁਸੀਂ ਨਸ਼ੇ ਵਾਲੇ, ਜਿਹੜੇ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਨਸ਼ੇ ਵਾਲੇ ਨੌਜਵਾਨਾਂ ਨੂੰ ਫੜਿਆ ਗਿਆ, ਜਿਹੜੇ ਪਿੰਡ ਦੇ ਵਿੱਚ ਨਸ਼ਾ ਲੈਣ ਆਏ ਸੀ। ਆ ਵੀਰੇ ਨੇ ਵੀ ਦੱਸਿਆ ਕਿ ਰੋਜ਼ ਅਸੀਂ ਤਕਰੀਬਨ ਚਾਰ ਤੋਂ ਪੰਜ ਬੰਦੇ ਫੜਦੇ ਆ ਜਿਹੜੇ ਪਿੰਡ ਦੇ ਵਿੱਚ ਨਸ਼ਾ ਲੈਣ ਆਉਂਦੇ ਨੇ। ਕੀ ਗੱਲ, ਤੁਸੀਂ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਨੇ ਸ਼ਰੇਆਮ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਰੋਕਦੇ?
ਸਾਡੀ ਤਾਂ ਗੱਲ ਇਹ ਹੈ ਕਿ ਜਿਹੜਾ ਉਹ ਕਰ ਸਕਦਾ ਹੈ, ਉਹ ਪ੍ਰਸ਼ਾਸਨ ਹੀ ਕਰ ਸਕਦਾ ਹੈ। ਕਿਉਂਕਿ ਅਸੀਂ ਤਾਂ ਇਹ ਸੋਚਿਆ ਵੀ ਜੇ ਨਸ਼ਾ ਲੈਣ ਵਾਲਾ ਪਿੰਡ 'ਚ ਆਉਂਦਾ ਹੈ, ਉਹਨੂੰ ਪਕੜ ਕੇ ਦੋ ਚਾਰ ਵਾਰੀ ਉਹਦੇ ਤੇ ਪੂਰਾ ਦਬਾਅ ਬਣਾ ਕੇ ਵਾਪਸ ਭੇਜਿਆ ਜਾਵੇ। ਜੇ ਨਸ਼ਾ ਲੈਣ ਹੀ ਕੋਈ ਨਾ ਆਵੇਗਾ ਤਾਂ ਵੇਚਣ ਵਾਲਿਆਂ ਨੇ ਤੇ ਆਪੇ ਹੀ ਬੰਦ ਕਰ ਦੇਣਾ ਵੀ ਸਾਡੀ ਚੀਜ਼ ਲੈਣ ਹੀ ਕੋਈ ਨਹੀਂ ਆਉਂਦਾ।
ਕਿੰਨੇ ਕੁ ਘਰ ਨੇ ਪਿੰਡ ਦੇ ਵਿੱਚ ਨਸ਼ੇ ਵੇਚਣ ਵਾਲੇ?
ਪਿੰਡ ਦੇ ਜੇ ਗੁਪਤ ਰੱਖੀਏ ਤਾਂ ਘਰ ਮੈਨੂੰ ਲੱਗਦਾ 10-15 ਘਰ ਵੇਚ ਹੀ ਰਹੇ ਨੇ। ਜੇ ਉਸ ਤਰ੍ਹਾਂ ਸੋਚਿਆ ਜਾਵੇ ਤਾਂ ਜ਼ਿਆਦਾ ਵੀ ਹੋ ਸਕਦੇ ਨੇ। ਪਰ ਕਿੰਨਿਆਂ ਵਾਰੀ ਉਹਨਾਂ ਘਰਾਂ ਦੇ ਉੱਤੇ ਪੁਲਿਸ ਦੇ ਛਾਪੇਮਾਰੀ ਹੋਈ, ਮੈਨੂੰ ਲੱਗਦਾ ਇੱਕ ਇੱਕ ਘਰ ਦੇ ਜੀਅ ਵਿੱਚ ਚਾਰ ਚਾਰ ਜਣਿਆਂ ਦੇ ਨਾਂ ਤੇ ਕੇਸ ਚੱਲ ਰਹੇ ਨੇ ਅਜੇ ਤੱਕ। ਤੇ ਉਹ ਸਾਰਾ ਪਤਾ ਹੈ ਜੀ, ਆਪਾਂ ਇਹ ਨਹੀਂ ਕਹਿੰਦੇ ਪ੍ਰਸ਼ਾਸਨ ਨੂੰ ਨਹੀਂ ਪਤਾ, ਉਹਨਾਂ ਨੂੰ ਸਾਰਾ ਪਤਾ ਹੈ ਵੀ ਜੋ ਵੇਚ ਰਿਹਾ ਹੈ। ਪਰ ਹਰੇਕ ਬੰਦਾ ਇਹ ਸੋਚਦਾ ਵੀ ਅੱਜ ਇਹਦੇ ਅਸੀਂ ਹੱਥ ਪਾਉਣੇ ਆ, ਤਾਂ ਮੈਂ ਕਹਿੰਦਾ ਜਿਹੜੀ ਇਹ ਟੀਮ ਬੜੀ ਤਗੜੀ ਬਣੀ ਵੀ ਹੈ, ਜੇ ਪਹਿਲੇ ਇੱਕ ਬੰਦਾ ਫੜਿਆ ਜਾਵੇ ਨਾ, ਤੇ ਉਹਦੀ ਜਿਹੜੀ ਚੈਨ ਬਣੀ ਵੀ ਹੈ, ਉਹ ਉਸੇ ਟਾਈਮ ਪਕੜੀ ਜਾ ਸਕਦੀ ਹੈ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਛੇੜੀ ਹੈ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ, ਤੁਹਾਡੇ ਪਿੰਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਫੜਿਆ ਗਿਆ, ਨਾਲ ਹੀ ਥਾਣਾ ਲੱਗਦਾ ਵੈਰੋਕਾ, ਪੁਲਿਸ ਦੇ ਵੱਲੋਂ ਕਿਹੋ ਜਿਹੀ ਠੋਸ ਕਾਰਵਾਈ ਕੀਤੀ ਗਈ ਹੈ?
ਜਿਹੜੇ ਨੌਜਵਾਨਾਂ ਨੂੰ ਅਸੀਂ ਫੜਦੇ ਹਾਂ, ਪੁਲਿਸ ਵੀ ਮੌਕੇ ਤੇ ਸਦਾਉਂਦੇ ਹਾਂ। ਪਰ ਅੱਗੋਂ ਪੁਲਿਸ ਦਾ ਜਵਾਬ ਇਹ ਹੁੰਦਾ ਹੈ ਵੀ ਤੁਸੀਂ ਇਹ ਨੌਜਵਾਨ ਜਿਹੜੇ ਫੜੇ ਨੇ, ਇਹਨਾਂ ਨੂੰ ਤੁਸੀਂ ਚੁੱਪ ਕਰਕੇ, ਇਹ ਤਾਂ ਖਾਣ ਵਾਲੇ ਹੈਗੇ ਨੇ, ਇਹਨਾਂ ਨੂੰ ਤੁਸੀਂ ਫਾਜ਼ਿਲਕਾ ਛੱਡ ਕੇ ਆਓ। ਅੱਛਾ। ਨਸ਼ਾ ਛਡਾਊ ਕੇਂਦਰ ਹੈਗੇ ਨੇ, ਉੱਥੇ ਛੱਡ ਕੇ ਆਓ। ਪਰ ਇੱਕ ਪਾਸੇ ਸਾਡੇ ਨੌਜਵਾਨਾਂ ਕੋਲ ਕੋਈ ਵਹੀਕਲ ਨਹੀਂ ਹੈਗੇ ਇਹੋ ਜਿਹੇ। ਅਸੀਂ ਉਹਨਾਂ ਨੂੰ ਇਹ ਵੀ ਮਦਦ ਕੀਤੀ ਵੀ ਤੁਸੀਂ ਆਪਦੀ ਗੱਡੀ ਲਿਆਓ ਪੁਲਿਸ ਵਾਲੀ, ਇਹ ਬੱਚਿਆਂ ਨੂੰ ਉਹਦੇ ਵਿੱਚ ਬਿਠਾ ਕੇ ਅਸੀਂ ਉੱਥੇ ਨਸ਼ਾ ਛਡਾਊ ਕੇਂਦਰ 'ਚ ਛੱਡ ਕੇ ਆਉਂਦੇ ਹਾਂ।
ਇਹ ਤਾਂ ਪੁਲਿਸ ਦੇ ਆਪ ਹੀ ਕਿਹਾ ਕਿ ਜੇ ਕੋਈ ਨਸ਼ਾ ਵੇਚਦਾ ਹੈ, ਉਹਦੇ ਬਾਰੇ ਵੀ ਇਨਫੋਰਮੇਸ਼ਨ ਤੁਸੀਂ ਨੇੜੇ ਦੇ ਕਿਸੇ ਥਾਣੇ ਨੂੰ ਦਿਓ। ਜੇ ਕੋਈ ਨਸ਼ੇ ਦਾ ਸੇਵਨ ਕਰਦਾ, ਉਹਦੇ ਬਾਰੇ ਵੀ ਇਨਫੋਰਮੇਸ਼ਨ ਤੁਸੀਂ ਨੇੜੇ ਦੇ ਥਾਣੇ ਨੂੰ ਦਿਓ, ਤਾਂ ਉਹਨੂੰ ਦਾਖਲ ਕਰਵਾਇਆ ਜਾਵੇਗਾ, ਉਹਦਾ ਨਸ਼ਾ ਛਡਾਇਆ ਜਾਵੇਗਾ। ਪਰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਤੇ ਪੁਲਿਸ ਨੇ ਇਹ ਗੱਲ ਕੀਤੀ ਹੈ ਕਿ ਨਾਂ ਗੁਪਤ ਰੱਖੇ ਜਾਣਗੇ ਤੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਨੇ, ਉਹਨਾਂ ਦੀ ਸੂਚਨਾ ਪੁਲਿਸ ਨੂੰ ਦਿਓ। ਹੁਣ ਪੁਲਿਸ ਦੇ ਵੱਲੋਂ ਜਿਹੜੀ ਨਾ ਕਾਰਵਾਈ ਹੁੰਦੀ ਹੋਈ ਦੇਖ ਤੁਸੀਂ ਕੀ ਕਹਿਣਾ ਚਾਹੋਗੇ?
ਦੁੱਖ ਤਾਂ ਮਹਿਸੂਸ ਹੁੰਦਾ ਹੈ ਵੈਸੇ, ਜਿਸ ਤਰ੍ਹਾਂ ਇਹ ਬੱਚੇ ਇੰਨਾ ਹਿੰਮਤ ਮਾਰ ਕੇ, ਇਹਨਾਂ ਨੂੰ ਕੁਝ ਨਹੀਂ ਮਿਲਦਾ, ਸਰਕਾਰ ਵੱਲੋਂ ਨਹੀਂ ਇਹਨਾਂ ਨੂੰ ਕੋਈ ਤਨਖਾਹਾਂ ਮਿਲਦੀਆਂ, ਸਿਰਫ ਇਹ ਆਪਦੇ ਪਿੰਡ ਨੂੰ ਬਚਾਉਣ ਵਾਸਤੇ ਦਿਨ ਰਾਤ ਇੱਕ ਕਰ ਰਹੇ ਨੇ। ਕਿਉਂਕਿ ਇਹ ਸੋਚਦੇ ਨੇ ਵੀ ਜੇ ਅੱਜ ਕਿਸੇ, ਆਪਾਂ ਇਹ ਨਾ ਸੋਚੀਏ ਵੀ ਅੱਜ ਫਲਾਣੇ ਘਰ ਵਿੱਚ ਬੱਚਾ ਨਸ਼ਾ ਕਰ ਰਿਹਾ ਹੈ ਤੇ ਆਪਾਂ ਨੂੰ ਉਹਦੀ ਕੀ ਪਰਵਾਹ ਹੈ ਯਾਰ, ਆਪਣਾ ਘਰ ਤਾਂ ਬਿਲਕੁਲ ਸੁਖੀ ਸਾਂਦ ਵਸ ਰਿਹਾ ਹੈ। ਪਰ ਪਤਾ ਉਦੋਂ ਲੱਗਦਾ ਜਦੋਂ ਇਹ ਅਲਾਮਤ ਆਪਦੇ ਘਰ 'ਚ ਵੜ ਆਉਂਦੀ ਹੈ, ਤਾਂ ਉਹ ਬੱਚਾ ਜਿਹੜਾ ਉਹ ਦੋਵਾਂ ਪਾਸੋਂ ਜਾਂਦਾ ਹੈ। ਇੱਕ ਤਾਂ ਨਸ਼ਾ ਖਾਣ ਵਾਲੇ ਬੰਦੇ ਤੇ ਕੋਈ ਇਤਬਾਰ ਨਹੀਂ ਕਰਦਾ, ਭਾਵੇਂ ਉਹ ਜੋ ਮਰਜ਼ੀ ਕਰੀ ਜਾਵੇ, ਉਹਨੂੰ ਕਹਿਣਗੇ ਵੀ ਇਹ ਬੰਦਾ ਝੂਠਾ ਹੈ। ਇਸ ਲਈ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆਪਣੇ ਆਪਣੇ ਘਰ ਨੂੰ ਸੰਭਾਲ ਕੇ ਸਾਡਾ ਇਹਨਾਂ ਨੌਜਵਾਨਾਂ ਦਾ ਸਾਥ ਦਿਓ, ਜਿਹੜਾ ਨਸ਼ਾ ਛਡਾਉਣ ਵਿੱਚ ਪੂਰਾ ਯੋਗਦਾਨ ਨਿਭਾ ਰਹੇ ਨੇ, ਤੇ ਇਹਨਾਂ ਦਾ ਸਾਥ ਦਿਓਗੇ ਤਾਂ ਸਾਰਾ ਕੁਝ ਹੋ ਸਕਦਾ।
ਜੀ ਬਾਈ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰਪੰਚ ਢਾਣੀ ਕਰਤਾਰ ਸਿੰਘ। ਆਹ ਆਪਣੀ ਆਹ ਸਾਡੀ ਢਾਣੀ ਜਿਹੜੀ ਜਿੱਥੇ ਸਟੇਡੀਅਮ ਬਣਿਆ ਹੈ, ਇੱਥੇ ਸਾਡੇ ਜਿਹੜੀ ਵਸੋਂ ਹੈ, ਇੱਥੇ ਨਜ਼ਦੀਕ ਨੇੜੇ ਨੇੜੇ ਹੈ। ਮੈਂ ਦੂਸਰੀ ਵਾਰ ਸਰਪੰਚ ਬਣਿਆ। ਸੋ ਮੈਂ ਜੋ ਬਾਬਾ ਦੀਪ ਸਿੰਘ ਕਲੱਬ ਬਣਿਆ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜੋ ਬੱਚਿਆਂ ਨੂੰ ਸਿੱਖਿਆ ਦੇ ਰਹੇ ਨੇ ਵੀ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਨੇ। ਔਰ ਸਾਡੇ ਬੱਚੇ ਜੋ ਇੱਥੇ ਸਰਦਾਰ ਫੌਜਾ ਸਿੰਘ ਖੜੇ ਸੀ, ਇਹਨਾਂ ਦੇ ਲੜਕੇ ਸੀ। ਅੱਛਾ। ਜਗਮੀਤ ਜੀ ਔਰ ਸਾਡੇ ਇੱਕ ਵਰਿੰਦਰ ਜੀ, ਜਿਨ੍ਹਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ।
ਜਿਨ੍ਹਾਂ ਦੀ ਯਾਦ 'ਚ ਟੂਰਨਾਮੈਂਟ
ਬੜਾ ਵਧੀਆ ਇਹਨਾਂ ਨੇ ਉਪਰਾਲੇ ਕਰਦੇ ਸੀ, ਟੂਰਨਾਮੈਂਟ ਕਰਾਉਂਦੇ ਸੀ ਤੇ ਜਿਹਦੇ ਤੋਂ ਸੇਧ ਮਿਲਦੀ ਸੀ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਯੁੱਧ ਨਸ਼ੇ ਵਿਰੁੱਧ ਜੋ ਮੁਹਿੰਮ ਛੇੜੀ ਏ, ਉਹਦੇ ਵਿੱਚ ਬਹੁਤ ਵੱਡੀ ਸਫਲਤਾ ਮਿਲ ਰਹੀ ਏ। ਪਰ ਕੁਛ ਕੁ ਗਰਾਊਂਡ ਲੈਵਲ ਤੇ ਕਾਰਵਾਈ ਘੱਟ ਹੋ ਰਹੀ ਏ, ਕਿਉਂਕਿ ਜਿਸ ਤਰ੍ਹਾਂ ਤੁਸੀਂ ਅੱਗੇ ਵੀ ਉਹਨਾਂ ਤੋਂ ਪੁੱਛਿਆ, ਦੂਜੇ ਵੀਰਾਂ ਤੋਂ, ਵੀ ਜਿਹੜੇ ਬੱਚੇ ਅਸੀਂ ਫੜ ਕੇ ਦਿੰਨੇ ਆਂ, ਉਹਨਾਂ ਤੇ ਕਾਰਵਾਈ ਤੇ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਕਿਉਂ ਨਹੀਂ ਜਾਂਦੇ?
ਤੁਸੀਂ ਸ਼ਰੇਆਮ ਨਾਂ ਦਿੱਤੇ ਨੇ ਪੁਲਿਸ ਨੂੰ ਜਿਹੜੇ ਨਸ਼ਾ ਵੇਚਦੇ ਨੇ?
ਉਹਨਾਂ ਕੋਲ ਵੀਡੀਓ ਪਹੁੰਚ ਚੁੱਕੀਆਂ ਨੇ ਜੀ। ਨਾਂ ਦੇਣ ਨੂੰ ਕੀ ਜੀ?
ਕਾਰਵਾਈ ਕੀ ਕੀਤੀ ਫਿਰ?
ਬਸ ਉਹ ਕੀ ਪਤਾ ਹੁਣ ਕੀ ਹੋ ਸਕਦਾ ਹੈ ਜੀ, ਸਰਕਾਰ ਦਾ ਪੂਰਾ ਹੈ, ਪਰ ਚਲੋ ਹੁਣ ਸੀਆਈਡੀ ਵਾਲੇ ਆਏ ਨੇ, ਉਹਨਾਂ ਨੇ ਪੁੱਛਿਆ ਹੈ ਤੇ ਉਹਨਾਂ ਦੇ ਨਾਂ ਦਿੱਤੇ ਨੇ ਤੇ ਹੁਣ ਅਗਲੀ ਕਾਰਵਾਈ ਉਹ ਕਰਨਗੇ। ਬਾਕੀ ਤੁਹਾਡਾ G24 ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਪਿੰਡਾਂ ਦੇ ਵਿੱਚ ਹੁਣ ਆ ਕੇ ਪੱਤਰਕਾਰ ਸਾਡੀ ਸਾਰ ਲੈਂਦੇ ਨੇ। ਪਹਿਲਾਂ ਸਾਡੇ ਪਿੰਡਾਂ ਵਿੱਚ ਕੋਈ ਨਹੀਂ ਕਿਸੇ ਨੂੰ ਪੁੱਛਦਾ ਸੀ। ਜੀ। ਹੁਣ ਜਿੰਨੇ ਵੀ ਟੂਰਨਾਮੈਂਟ ਹੁੰਦੇ ਨੇ, ਬੱਚੇ ਉਪਰਾਲਾ ਕਰਦੇ ਨੇ, ਸੋ ਸਾਡੀਆਂ ਖਬਰਾਂ ਦੁਨੀਆ ਤੱਕ ਪਹੁੰਚਦੀਆਂ ਨੇ ਤੇ ਇੱਥੇ ਇਸੇ ਤੋਂ ਹੀ ਸੇਧ ਮਿਲਦੀ ਏ ਵੀ ਬੱਚੇ ਖੇਡਾਂ ਵੱਲ ਪ੍ਰੇਰਿਤ ਹੋਣ।
ਹੁਣ ਤਾਂ ਐਸਐਸਪੀ ਸਾਹਿਬ ਨਵੇਂ ਆਏ ਨੇ ਫਾਜ਼ਿਲਕਾ ਦੇ।
ਹਾਂਜੀ।
ਉਹਨਾਂ ਨੂੰ ਤੁਸੀਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਮਿਲੇ ਹੋ ਜਾਂ ਅਜੇ ਕੋਈ ਦਰਖਾਸਤ ਦੇਣੀ ਹੈ?
ਦੇਖੋ ਜੀ, ਕੱਲ੍ਹ ਹੀ ਅਜੇ ਉਹਨਾਂ ਨੇ ਆਪਦਾ ਅਹੁਦਾ ਸੰਭਾਲਿਆ ਹੈ, ਕੱਲ੍ਹ ਜਾਂ ਪਰਸੋਂ। ਇਸ ਮੁੱਦੇ ਤੇ ਅਸੀਂ ਸਾਰੀਆਂ ਦੋਵੇਂ ਪੰਚਾਇਤਾਂ ਕਾਠਗੜ੍ਹ ਔਰ ਢਾਣੀ ਕਰਤਾਰ ਸਿੰਘ ਤੇ ਕਾਠਗੜ੍ਹ ਦੋਵੇਂ ਜਾ ਕੇ ਮਿਲਾਂਗੇ। ਅੱਛਾ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹ ਕੋਈ ਗਰਾਊਂਡ ਲੈਵਲ ਤੇ ਜੋ ਆਪਦੇ ਮੁਲਾਜ਼ਮ ਭੇਜ ਕੇ ਤੇ ਇਹ ਨਸ਼ੇ ਨੂੰ ਠੱਲ੍ਹ ਪਾਉਣਗੇ।
ਹੈਲੋ।
ਇੱਕ ਪਾਸੇ ਨਸ਼ਾ ਸ਼ਰੇਆਮ ਵਿਕਦਾ ਹੈ। ਹਾਂਜੀ। ਪੁਲਿਸ ਦੀ ਕਿੱਥੇ ਕੁ ਕਮੀ ਦੇਖਦੇ ਹੋ? ਕਿਉਂਕਿ ਉੱਪਰੋਂ ਸੀਨੀਅਰ ਅਫਸਰਾਂ ਦੇ ਤਾਂ ਹੁਕਮ ਨੇ ਕਿ ਜਿਹੜਾ ਵੀ ਕੋਈ ਨਸ਼ਾ ਵੇਚਦਾ ਹੈ, ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ।
ਦੇਖੋ ਜੀ,
ਹੇਠਲੇ ਪੱਧਰ ਤੇ ਜਿਹੜੇ ਅਫਸਰ ਨੇ, ਅਧਿਕਾਰੀ ਨੇ, SHO ਨੇ, ਮੁਨਸ਼ੀ ਨੇ, ਹੌਲਦਾਰ ਨੇ, ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਆ?
ਉਹ ਕਹਿੰਦੇ ਨੇ ਜੀ ਅਸੀਂ ਆਪ ਦੀ ਥਾਂ ਤੇ ਇਸ ਤਰ੍ਹਾਂ ਸਾਨੂੰ ਮਾਲ ਫੜੀਵੇ ਨਾ, ਅਸੀਂ ਤਾਂ ਪਰਚਾ ਦੇ ਸਕਨੇ ਆਂ। ਉਹਨਾਂ ਕੋਲ ਜਿਹੜਾ ਮਾਲ ਏ, ਇੱਕ ਅੱਧਾ ਟੀਕੇ ਦਾ ਜਿੰਨਾ ਕੋਈ ਰਾਸ਼ਨ ਮਿਲਦਾ ਹੈ ਤੇ ਉਹਦੇ ਤੇ ਅਸੀਂ ਪਰਚਾ ਨਹੀਂ ਦੇ ਸਕਦੇ। ਬਸ ਉਹਨਾਂ ਦੇ ਮੂੰਹ ਇਹ ਹੀ ਹੁੰਦਾ ਹੈ ਵੀ ਸਾਨੂੰ ਜ਼ਿਆਦਾ ਮਾਲ ਫੜ ਕੇ ਵਿਖਾ ਦਿਓ ਤੇ ਅਸੀਂ ਇਹਨਾਂ ਤੇ ਪਰਚਾ ਦਿੰਨੇ ਆਂ। ਹੁਣ ਦੱਸੋ ਵੀ ਅਸੀਂ ਕਿੱਥੇ ਕਿਸੇ ਦੇ ਘਰ ਜਾ ਕੇ ਇਹਨਾਂ ਦੀ ਕਿਵੇਂ ਕਰ ਸਕਦੇ ਆਂ? ਸਾਡਾ ਤੇ ਇਹ ਹੈਗਾ ਜੀ ਵੀ ਕੋਈ ਲਾਉਣ ਆਉਂਦਾ ਨਾ ਬਾਹਰੋਂ ਤੇ ਅਸੀਂ ਉਹਨੂੰ ਫੜ ਕੇ ਤੇ ਉਹ ਅਸੀਂ ਪੁਲਿਸ ਦੇ ਹਵਾਲੇ ਕਰ ਸਕਦੇ ਹਾਂ।
ਜੀ।
ਹਾਂਜੀ।
ਤਾਂ ਬਿਲਕੁਲ ਹੋਰ ਵੀ ਨੌਜਵਾਨ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਜੀ ਬਾਈ ਜੀ।
ਅੱਛਾ, ਵਾਈਸ ਪ੍ਰਧਾਨ ਸਾਹਿਬ।
ਹਾਂਜੀ ਸਰ।
ਤੁਸੀਂ ਇੱਥੋਂ ਦੇ ਹੋ?
ਹਾਂਜੀ, ਹਾਂਜੀ ਸਰ।
ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਇੱਕ ਤਾਂ ਜਿਹੜਾ ਤੁਹਾਡੇ ਪਿੰਡ ਟੂਰਨਾਮੈਂਟ ਕਰਵਾਇਆ ਜਾ ਰਿਹਾ, ਬੜਾ ਅੱਛਾ ਉਪਰਾਲਾ, ਕਿਉਂਕਿ ਨੌਜਵਾਨ ਖੇਡਾਂ ਦੇ ਨਾਲ ਜੁੜਨ ਲਈ ਇੱਕੋ ਇੱਕ ਇਹੀ ਰਾਹ ਹੈਗਾ ਕਿ ਪਿੰਡਾਂ ਦੇ ਵਿੱਚ ਟੂਰਨਾਮੈਂਟ ਕਰਵਾਏ ਜਾਣ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਵਧੀਆ ਸਰ, ਜਿਹੜਾ ਉਪਰਾਲਾ ਹੈਗਾ ਕਿ ਕਮੇਟੀ ਵੱਲੋਂ ਔਰ ਜੋ ਪਿੰਡ ਦੀ ਪੰਚਾਇਤ ਵੱਲੋਂ ਕਰਾਇਆ ਜਾ ਰਿਹਾ ਹੈ, ਇਹ ਨਸ਼ਾ ਮੁਕਤ ਲਈ ਕਰਾਇਆ ਜਾ ਰਿਹਾ ਹੈ।
ਇੱਕ ਬੀਤੇ ਦਿਨੀਂ ਵੀਡੀਓ ਵੀ ਵਾਇਰਲ ਹੋਈ ਆ ਤੁਹਾਡੇ ਪਿੰਡ ਦੀ ਸੀ, ਜਿਹਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਫੜਿਆ ਜਿਹੜੇ ਪਿੰਡ ਦੇ ਵਿੱਚ ਨਸ਼ਾ ਖਰੀਦਣ ਦੇ ਲਈ ਆਏ ਸੀ। ਪੁਲਿਸ ਦੇ ਵੱਲੋਂ ਕਿਹੋ ਜਿਹੀ
ਟੀਮ ਦੇ ਦੋ ਅੰਪਾਇਰ ਆ ਜਾਓ ਜੀ।
ਸਾਡੇ ਵੱਲੋਂ ਤਾਂ ਪੂਰੀ ਕਾਰਵਾਈ ਕੀਤੀ ਜਾ ਰਹੀ ਪਿੰਡ ਵਿੱਚ ਨਸ਼ੇ ਨੂੰ ਰੋਕਣ ਲਈ, ਜੋ ਕਿ ਥਾਣੇ ਤੱਕ ਜਾਈ ਹੈ ਗੱਲ, ਬਟ ਥਾਣੇਦਾਰ ਕੋਈ ਗੱਲ ਨਹੀਂ ਸੁਣ ਰਹੇ ਸਾਡੀ।
ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਪੁਲਿਸ ਨੇ, ਪਰ ਜਿਵੇਂ ਅੰਕਲ ਹੁਣਾਂ ਵੀ ਦੱਸਿਆ ਕਿ ਗਰਾਊਂਡ ਲੈਵਲ ਤੇ ਓਨਾ ਕੋਈ ਪ੍ਰਭਾਵ ਨਹੀਂ ਹੈਗਾ ਇਸ
ਨਹੀਂ ਸਰ, ਜੋ CM ਮਾਨ ਤੱਕ ਹੈਗਾ ਹੈ, ਭਗਵੰਤ ਸਿੰਘ ਮਾਨ ਤੱਕ ਜੋ ਵੀ ਹੈਗਾ ਹੈ, ਉੱਥੋਂ ਤੱਕ ਆ। ਪਿੰਡ ਵਿੱਚ ਜੋ ਕਿ ਆਪਣੇ ਲਾਗੇ ਤੱਕ ਜਿੰਨੇ ਵੀ ਪਿੰਡ ਹੈਗੇ ਆ, ਕੋਈ ਕਾਰਵਾਈ ਨਹੀਂ ਹੋ ਰਹੀ ਥਾਣੇ ਵਿੱਚ।
ਮੈਂਬਰ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਤਾਂ ਬਿਲਕੁਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂਬਰ ਸਾਹਿਬ ਦੱਸੇ ਜਾ ਰਹੇ ਨੇ। ਮੈਂਬਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਟੂਰਨਾਮੈਂਟ ਅੱਜ ਤੁਹਾਡੇ ਪਿੰਡ ਕਰਵਾਇਆ ਜਾ ਰਿਹਾ, ਫਾਈਨਲ ਕਿੱਦਣ ਆ?
ਫਾਈਨਲ ਸਾਡੇ ਪਿੰਡ ਜਿਹੜਾ ਟੂਰਨਾਮੈਂਟ 3 ਜੂਨ ਨੂੰ ਕਰਵਾਇਆ ਜਾ ਰਿਹਾ ਜੀ।
ਭਾਈ, ਮੈਚ ਕਿੰਨਾ
ਤੇ ਮੈਂਬਰ ਮੇਰੇ ਫਾਦਰ ਜੀ ਹੈਗੇ ਆ। ਹਾਂਜੀ।
ਬਾਈ, ਇੱਕ ਜਿਹੜੀ ਵੀਡੀਓ ਵਾਇਰਲ ਹੋਈ ਆ ਨਸ਼ੇ ਵਾਲੀ, ਜਿਹਦੇ ਵਿੱਚ ਪਿੰਡ ਦੇ ਨੌਜਵਾਨਾਂ ਨੇ ਉਹਨਾਂ ਨੌਜਵਾਨਾਂ ਨੂੰ ਫੜਿਆ ਜਿਹੜੇ ਪਿੰਡ ਦੇ ਵਿੱਚ ਨਸ਼ਾ ਲੈਣ ਲਈ ਆਏ ਸੀ, ਪੁਲਿਸ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਗਈ ਹੈ?
ਪਹਿਲੀ ਗੱਲ ਤਾਂ ਵੀਰੇ, ਸਾਡੇ ਪਿੰਡ ਵੱਲੋਂ ਤੇ ਪੰਚਾਇਤ ਵੱਲੋਂ ਤੇ ਸਪੋਰਟਸ ਕਲੱਬ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ, ਇੱਥੇ ਗਰਾਊਂਡ ਦੇ ਵਿੱਚ ਹੀ ਕਰਿਆ ਗਿਆ ਸੀ। ਤੇ ਜੋ ਮਤਾ ਸਾਡੇ ਵੱਲੋਂ ਤੇ ਪੰਚਾਇਤ ਵੱਲੋਂ ਥਾਣੇ ਵਿੱਚ ਜਮ੍ਹਾਂ ਕਰਵਾਉਣ ਲਈ ਗਏ ਸੀਗੇ, ਉੱਥੇ ਸਾਡੀ ਗੱਲ ਹੋਈ ਸੀ SHO ਨਾਲ। ਤੇ SHO ਸਾਹਿਬ ਨੇ ਇਹ ਗੱਲ ਕੀਤੀ ਸੀ ਕਿ ਜਿਹੜਾ ਨਸ਼ਾ ਲੈਣ ਆਉਂਦੇ ਆ, ਤੁਸੀਂ ਉਹਨਾਂ ਨੂੰ ਪਕੜ ਕੇ ਤੇ ਹਸਪੀਟਲ ਵਿੱਚ ਉਹਨਾਂ ਨੂੰ ਦਾਖਲ ਕਰਵਾਓ ਜੀ। ਠੀਕ ਹੈ, ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਵੀ ਨਸ਼ਾ ਵੇਚਣ ਆਊਗਾ, ਜੇ ਉਹਦੇ ਤੇ ਕੁਝ ਵੀ ਉਹਨੂੰ ਕੁਝ ਹੁੰਦਾ ਤਾਂ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ।
ਤੁਸੀਂ ਉਹਨਾਂ ਨੂੰ ਕਿਉਂ ਨਹੀਂ ਰੋਕਦੇ ਜਿਹੜੇ ਪਿੰਡ ਦੇ ਵਿੱਚ ਰਹਿ ਕੇ, ਪਿੰਡ ਦੇ ਹੋ ਕੇ ਜਿਹੜੇ ਨਸ਼ਾ ਵੇਚਦੇ ਨੇ, ਪਿੰਡ ਨੂੰ ਬਦਨਾਮ ਕਰ ਰਹੇ ਨੇ?
ਦੇਖੋ ਵੀਰੇ, ਜਿੰਨਾ ਚਿਰ ਪ੍ਰਸ਼ਾਸਨ ਦਾ ਸਾਥ ਨਾ ਹੋਊਗਾ, ਓਨੀ ਦੇਰ ਤਾਂ ਪਿੰਡ ਵਿੱਚ ਆਪਾਂ ਵੀ ਉਹਨਾਂ ਨੂੰ ਨਹੀਂ ਰੋਕ ਸਕਦੇ, ਕਿਉਂਕਿ ਉਹ ਬਹੁਤ ਹਾਈ ਲੈਵਲ ਤੱਕ ਉਹ ਪਹੁੰਚ ਚੁੱਕੇ ਨੇ ਜੋ ਨਸ਼ੇ ਦੇ ਸਮਗਲਰ ਨੇ, ਕਿਉਂਕਿ ਉਹਨਾਂ ਕੋਲ ਪਾਵਰ SHO ਤੋਂ ਵੀ ਜ਼ਿਆਦਾ ਹੋ ਗਈ ਹੈ ਉਹਨਾਂ ਕੋਲ ਇਸ ਟਾਈਮ ਤਾਂ। ਤੇ ਕਿਉਂਕਿ ਉਹਨਾਂ ਕੋਲ ਇੰਨੇ ਕੁ ਪਾਵਰ ਹੈਗੀ ਆ ਕਿ ਉਹ ਧਮਕੀਆਂ ਦਿੰਦੇ ਆ, ਫਿਰ ਇਹਦੇ ਕਰਕੇ ਵੀ ਅਸੀਂ ਚੁੱਪ ਕਰ ਗਏ, ਕਿਉਂਕਿ ਜਿੰਨਾ ਚਿਰ ਪ੍ਰਸ਼ਾਸਨ ਦਾ ਸਾਥ ਨਾ ਹੋਊਗਾ, ਉਨੀ ਦੇਰ ਤਾਂ ਅਸੀਂ ਵੀ ਕੁਝ ਨਹੀਂ ਕਰ ਸਕਦੇ।
SHO ਦੀ, ਜਿਹੜੇ ਥਾਣਾ ਵੈਰੋਕਾ ਦੇ SHO ਨੇ, ਉਹਨਾਂ ਦੀ ਕਿਹੋ ਜੀ ਪਬਲਿਕ ਡੀਲਿੰਗ ਆ? ਲੋਕਾਂ ਦੇ ਵੱਲੋਂ ਜਦ ਥਾਣੇ ਜਾ ਕੇ ਮਤੇ ਦਿੱਤੇ ਜਾਂਦੇ ਨੇ, ਕੀ ਉਹਨਾਂ ਦੇ ਵੱਲੋਂ ਵਿਸ਼ਵਾਸ ਦਿਵਾਏ ਜਾਂਦੇ ਨੇ?
ਦੇਖੋ ਵੀਰੇ, ਆਪਾਂ ਏਦਾਂ ਵੀ ਨਹੀਂ ਕਹਿ ਸਕਦੇ ਕਿ ਕੁਝ ਕੰਮ ਹੋ ਵੀ ਰਹੇ ਆ, ਜਿੱਦਾਂ ਲੋਕਾਂ ਦੇ ਜੋ ਵੀ ਕੰਮ ਹੁੰਦੇ ਆ ਉਹ ਕਰ ਵੀ ਰਹੇ ਆ ਜਿਹੜੇ ਲੈਵਲ ਦੇ ਹਿਸਾਬ ਤੇ, ਠੀਕ ਹੈ। ਤੇ ਕੁਝ ਮਜਬੂਰੀ ਵੀ ਹੋ ਸਕਦੀ ਆ, ਆਪਾਂ ਏਦਾਂ ਤਾਂ ਨਹੀਂ ਕਹਿ ਸਕਦੇ, ਜਾਂ ਉਹਨਾਂ ਤੇ ਕੋਈ ਦਬਾਅ ਹੋਊਗਾ ਕਿਸੇ ਤਰ੍ਹਾਂ ਦਾ, ਠੀਕ ਹੈ।
ਜੀ, ਤਾਂ ਬਿਲਕੁਲ ਦੇਖ ਸਕਦੇ ਹੋ, ਦੋ ਪਿੰਡਾਂ ਦਾ ਗਰਾਊਂਡ ਦੱਸਿਆ ਜਾ ਰਿਹਾ, ਇੱਕ ਪਿੰਡ ਦਾ। ਤਾਂ ਦੇਖ ਸਕਦੇ ਹੋ ਦੋ ਪੰਚਾਇਤਾਂ ਨੇ, ਗਰਾਊਂਡ ਦੀ ਹਾਲਤ ਆ ਜਿਹੜੀ ਉਹ ਕੋਈ ਜ਼ਿਆਦਾ ਵਧੀਆ ਜਿਹੜੀ ਨਹੀਂ ਲੱਗ ਰਹੀ, ਕਿਉਂਕਿ ਨੌਜਵਾਨਾਂ ਦੀ ਇਹੋ ਮੰਗ ਹੁੰਦੀ ਹੈ ਕਿ ਗਰਾਊਂਡ ਵਧੀਆ ਬਣਾਇਆ ਜਾਵੇ, ਕਿਉਂਕਿ ਜਿੱਥੇ ਨੌਜਵਾਨਾਂ ਨੇ ਖੇਡਣਾ ਹੁੰਦਾ ਹੈ, ਜਾਲੀਆਂ ਲਗਾਈਆਂ ਜਾਣ, ਚਾਰ ਦੀਵਾਰੀ ਲਗਾਈ ਜਾਵੇ, ਲਾਈਟਾਂ ਦਾ ਪ੍ਰਬੰਧ ਹੋਵੇ, ਥੱਲੇ ਜਗ੍ਹਾ ਜਿਹੜੀ ਉਹ ਇੱਕ ਲੈਵਲ ਦੀ ਕੀਤੀ ਜਾਵੇ। ਆਪਾਂ ਪੁੱਛਦੇ ਹਾਂ ਕਿ ਕਿਹੜੀ ਪੰਚਾਇਤ ਦਾ ਜਿਹੜਾ ਯੋਗਦਾਨ ਜ਼ਿਆਦਾ ਇਸ ਗਰਾਊਂਡ ਦੇ ਵਿੱਚ।
ਖੜੋ ਜੀ, ਜਲਦੀ ਨਾਲ ਚਲਾ ਦਿਓ ਮੈਚ।
ਸਰਪੰਚ ਸਾਹਿਬ ਜੀ, ਜਿਹੜਾ ਗਰਾਊਂਡ ਹੈ, ਕਿਤੇ ਨਾ ਕਿਤੇ ਨੌਜਵਾਨਾਂ ਦੀ ਮੰਗ ਹੁੰਦੀ ਹੈ ਕਿ ਗਰਾਊਂਡ ਵਧੀਆ ਤਰੀਕੇ ਦਾ ਬਣਾਇਆ ਜਾਵੇ, ਜਿੱਥੇ ਰਾਤ ਵੀ ਬੰਦਾ ਖੇਡ ਲੇ, ਦਿਨੇ ਵੀ ਖੇਡ ਲੇ। ਇਹ ਵੀ ਸਰਪੰਚ ਸਾਹਿਬ ਬੈਠੇ ਨੇ, ਕਿਹੜੀ ਪੰਚਾਇਤ ਦਾ ਜ਼ਿਆਦਾ ਯੋਗਦਾਨ ਹੈ ਇਸ ਗਰਾਊਂਡ ਨੂੰ ਲੈ ਕੇ?
ਇਹ ਤਾਂ ਪਿੰਡ ਕਾਠਗੜ੍ਹ ਦਾ ਜ਼ਿਆਦਾ ਯੋਗਦਾਨ ਹੈ ਜੀ। ਹਾਂ। ਜੋ ਵੀ ਇਹ ਗਰਾਊਂਡ ਕਾਠਗੜ੍ਹ ਦੀ ਪੰਚਾਇਤ ਦਾ ਜੀ, ਉਹਦੇ ਨਾਂ ਤੇ ਬਣਿਆ ਹੈ। ਤੇ ਅਜੇ ਅਸੀਂ ਦੋ ਇਹਨਾਂ ਜਿੰਨੀ ਮੇਰੇ ਕੋਲ ਜਗ੍ਹਾ ਮੰਗੀ, ਮੈਂ ਹੋਰ ਵੀ ਛੱਡ ਦਿੱਤੀ। 2 ਕਨਾਲ ਇਹਨਾਂ ਨੇ ਜਗ੍ਹਾ ਮੰਗੀ, ਮੈਂ 2 ਕਨਾਲਾਂ ਦੇ ਹਾਂਜੀ, ਸਰਕਾਰੀ ਹੈ ਜੀ।
ਨਹੀਂ, ਇਹ ਸਰਕਾਰੀ ਜਗ੍ਹਾ ਪੰਚਾਇਤ ਦੀ ਹੈ? ਜਿੰਨੀ ਗਰਾਊਂਡ ਦੀ ਜਗ੍ਹਾ ਹੈ।
ਹਾਂਜੀ, ਹਾਂਜੀ।
ਕਿੰਨੀ ਜਗ੍ਹਾ ਹੈ ਗਰਾਊਂਡ ਦੀ?
ਇਹ ਗਰਾਊਂਡ ਦੀ ਹੈਗੀ ਆ, ਦੇਖ ਲਓ ਜੀ, 3 ਕਿੱਲੇ, 3, 3.5 ਕਿੱਲੇ ਬਣ ਜਾਂਦੀ, 2 ਕਿੱਲੇ ਹੋਰ ਦੇ, 2 ਕਨਾਲ ਹੋਰ ਦੇ ਦਿੱਤੀ। ਤੇ ਦੂਜੇ ਸਾਡਾ ਬਲਿੰਦਰ ਸਿੰਘ ਸਰਪੰਚ ਵੀ ਕਹਿ ਰਿਹਾ ਮੈਂ ਕਨਾਲ ਦੇ ਦੇਣਾ ਨਾਲ।
ਅੱਛਾ।
ਹਾਂ, ਇਸ
ਹੁਣ ਕਈ ਨੌਜਵਾਨਾਂ ਦੀ ਮੰਗ ਹੈ ਕਿ ਗਰਾਊਂਡ ਵਧੀਆ ਬਣਾਇਆ ਜਾਵੇ, ਜਿਸ ਤਰੀਕੇ ਦੇ ਨਾਲ ਰਾਤ ਨੂੰ ਕੋਈ ਦਿੱਕਤ
ਇਹ ਗ੍ਰਾਂਟ ਪੈ ਚੁੱਕੀ ਹੈ ਇਸ ਗਰਾਊਂਡ ਦੀ। ਇਹ ਅਜੇ ਕੱਲ ਵੀ ਸਾਡੇ MLA ਸਾਹਿਬ ਕਹਿ ਰਹੇ ਨੇ ਆਪਣੀ ਕਾਠਗੜ੍ਹ ਦੇ ਗਰਾਊਂਡ ਦੀ ਗ੍ਰਾਂਟ ਪੈ ਚੁੱਕੀ।
ਕੀ ਕੁਝ ਇੱਥੇ ਤਿਆਰ ਕਰਵਾ ਰਹੇ ਹੋ?
ਇੱਕ ਤਾਂ ਆਪਣਾ ਇਹ ਹੈਗਾ ਜੀ, ਇੱਕ
ਗਰਾਊਂਡ ਦੀ ਵਧੀਆ ਕ੍ਰਿਕਟ
ਪੜ੍ਹ ਕੇ ਦੱਸ ਦਿਓ, ਕੋਈ ਗੱਲ ਨਹੀਂ।
ਗਰਾਊਂਡ ਦੀ ਵਧੀਆ,
ਗਰਾਊਂਡ ਦੀ ਵਧੀਆ ਕ੍ਰਿਕਟ ਦੀ ਪਿੱਚ। ਇਹਦਾ ਜਿਹੜਾ ਇੱਕ ਤਾਂ ਆਪਣਾ ਬਣ ਰਿਹਾ ਜੀ, ਜਿਹੜਾ ਵਾਲੀਬਾਲ ਦਾ ਜੀ, ਉਹ ਵੀ ਬਣ ਰਿਹਾ, ਇਹਦੇ ਵਿੱਚ ਹੀ ਬਣਨਾ ਜੀ, ਸਾਈਡ ਤੇ ਹੋ ਗਿਆ। ਇੱਕ ਸਾਡੇ ਕੋਲ ਜਗ੍ਹਾ ਸਾਈਡ ਤੇ ਵੀ ਪਈ ਹੈ, ਸਾਨੂੰ ਹੋਰ ਵੀ ਦੇਣੀ ਪਈ ਜਗ੍ਹਾ, ਹੋਰ ਵੀ ਦੇਵਾਂਗੇ ਜੀ ਗਰਾਊਂਡ ਵਾਸਤੇ। ਜਿੰਨਾ ਵੀ ਹੁੰਦਾ ਅਸੀਂ ਬੱਚਿਆਂ ਵਾਸਤੇ ਕਰਨਾ ਹੈ ਸਾਡੇ, ਕਿਉਂਕਿ ਸਾਡੇ ਬੱਚੇ ਭਵਿੱਖ ਨੇ ਸਾਡੇ ਵਾਸਤੇ। ਅਸੀਂ ਇਹਨਾਂ ਨੂੰ ਨਸ਼ੇ ਤੋਂ ਦੂਰ ਰੱਖਣਾ ਹੈ, ਜਿਵੇਂ ਵੀ ਹੁੰਦਾ ਹੈ ਅਸੀਂ ਨਸ਼ੇ ਦੂਰ ਰੱਖਾਂਗੇ ਜੀ।
ਲਾਈਟਾਂ ਦਾ ਪ੍ਰਬੰਧ।
ਸੋਲਰ ਲਾਈਟਾਂ, ਹੋਰ ਕੀ ਕੀ ਹੈ? ਇਹ ਲਾਈਟਾਂ ਦਾ ਵੀ ਪ੍ਰਬੰਧ ਅਸੀਂ ਕਰਵਾਵਾਂਗੇ ਜੀ, ਤੇ ਨਾਈਟ ਵੀ ਖੇਡਣ ਤੇ ਦਿਨੇ ਤਾਂ ਹੈਗਾ ਹੀ ਹੈਗਾ, ਤੇ ਨਾਈਟ ਦੇ ਵੀ ਅਸੀਂ ਉਹ ਖਾਸ ਪ੍ਰਬੰਧ ਕਰਾਂਗੇ। ਜਿੰਨਾ ਵੀ ਹੋ ਸਕਦਾ ਸਾਡਾ, ਜਿੰਨਾ ਵੀ ਪੰਚਾਇਤ ਦਾ ਸਹਿਯੋਗ ਅਸੀਂ ਦੇਵਾਂਗੇ ਜੀ, ਇਹਨਾਂ ਨਾਲ ਦੇਵਾਂਗੇ।
ਇਹ ਸਰਪੰਚ ਸਾਹਿਬ, ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕੀ ਸਹਿਯੋਗ ਕੀਤਾ ਗਿਆ, ਕਿਹੜੀ ਪੰਚਾਇਤ ਦੇ ਵੱਲੋਂ ਸਹਿਯੋਗ ਕਿੰਨਾ ਕੁ ਕੀਤਾ ਜਾ ਰਿਹਾ?
ਦੋਨੋਂ ਪੰਚਾਇਤਾਂ ਰਲ ਮਿਲ ਕੇ ਕਰਾਂਗੇ। ਦੂਸਰਾ ਆਪਣਾ ਬਲਵਿੰਦਰ ਸਿੰਘ ਸਰਪੰਚ ਕਹਿੰਦਾ ਸਹਿਯੋਗ ਦੇਵਾਂਗੇ ਜੀ, ਜਿੰਨਾ ਵੀ ਹੋ ਸਕਦਾ। ਤੈਨੂੰ ਪਤਾ ਹੀ ਹੈ ਤੁਹਾਨੂੰ ਇਹ।
ਤੁਸੀਂ ਕਾਠਗੜ੍ਹ ਦੀ ਪੰਚਾਇਤ ਹੋਣ ਦੇ ਵਜੋਂ ਸਰਪੰਚ ਹੋ, ਕੀ ਇੱਥੇ ਦੇ ਰਹੇ ਹੋ ਟੂਰਨਾਮੈਂਟ?
ਮੈਂ ਪਹਿਲਾਂ 10,000 ਰੁਪਇਆ ਦੇ ਚੁੱਕਿਆ ਜੀ। ਇਸ ਵਾਰ ਨਸ਼ੇ ਦੀ ਮੁਹਿੰਮ ਵਾਸਤੇ ਜੋ ਵੀ ਇਹਨਾਂ ਕੀਤਾ, ਜਿੰਨਾ ਵੀ ਅੱਗੇ ਵੀ ਹੋਇਆ ਸਹਿਯੋਗ।
ਨਹੀਂ, ਹੁਣ ਜਿਹੜਾ ਟੂਰਨਾਮੈਂਟ ਚੱਲ ਰਿਹਾ ਇੱਥੇ ਤੁਸੀਂ ਕੀ ਯੋਗਦਾਨ ਪਾ ਰਹੇ ਹੋ?
ਇਹ ਵੀ ਜਿਹੜੇ ਵੀ ਹੈਗਾ ਪੂਰਾ ਇਹਨਾਂ ਦਾ ਸਾਥ ਦੇਵਾਂਗਾ, ਜਿੰਨਾ ਵੀ ਹੋ ਸਕਦਾ ਮੈਂ ਸਾਥ ਦਿੱਤਾ ਜਾਵੇਗਾ।
ਇੱਕ ਹੋਰ ਸਰਪੰਚ ਸਾਹਿਬ ਹੈਗੇ ਨੇ, ਆਪਾਂ ਉਹਨਾਂ ਦੇ ਕੋਲੋਂ ਵੀ ਗੱਲਬਾਤ। ਇਹ ਦੱਸ ਰਹੇ ਨੇ ਕਿ ਗਰਾਊਂਡ ਪਿੰਡ ਕਾਠਗੜ੍ਹ ਦਾ।
ਹਾਂਜੀ, ਹਾਂਜੀ।
ਕੀ ਆ ਤੁਹਾਡੀ ਵੀ ਕੋਈ ਇੱਥੇ ਹਿੱਸਾ ਆਉਂਦਾ ਕੋਈ?
ਦੇਖੋ ਜੀ, ਸਾਨੂੰ ਜਿਹੜੀ ਸ਼ਾਮਲਾਟ ਦੀ ਜ਼ਮੀਨ ਹੈ ਨਾ, ਸਾਨੂੰ ਆਬਾਦੀ ਦੇ ਹਿਸਾਬ ਨਾਲ ਘੱਟ ਮਿਲੀ ਹੋਈ ਹੈ। ਮੇਰੀ ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਆਪਣਾ 4.5 ਕਿੱਲੇ ਹਿੱਸਾ ਬਣਦਾ ਹੈ। ਅੱਛਾ। ਜੋ ਸਾਨੂੰ 3 ਕਿੱਲੇ ਮਿਲਿਆ ਹੈ। ਅੱਛਾ। ਤੇ ਇਸ ਕਰਕੇ ਇਹਨਾਂ ਬੱਚਿਆਂ ਨੇ ਕਿਹਾ ਵੀ ਸਾਨੂੰ ਕਨਾਲ ਹੋਰ ਚਾਹੀਦੀ ਹੈ। ਅਸੀਂ ਕਿਹਾ, ਮੈਂ ਤਾਂ ਆਪਦੇ ਵੱਲੋਂ ਮੇਰੇ ਹਾਂ ਹੈ ਵੀ ਕਨਾਲ ਦੇਣ ਨੂੰ ਤਿਆਰ ਹਾਂ, ਪਰ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਹੈ, ਕੁਝ ਕੰਡੀਸ਼ਨਾਂ ਹੁੰਦੀਆਂ ਨੇ, ਜਿਵੇਂ ਇਹ ਪਿੰਡ ਦੇ ਵੱਲੋਂ ਸਟੇਡੀਅਮ ਹੈ ਤੇ ਸਾਡਾ ਉੱਥੇ ਬਣਿਆ ਹੋਇਆ ਹੈ ਪੈਲਸ। ਅੱਛਾ। ਸਾਡਾ ਅਲੱਗ ਪੈਲਸ ਬਣਿਆ ਹੋਇਆ ਹੈ। ਅਸੀਂ ਪੈਲਸ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਹਾਂ। ਇੱਥੇ ਸਟੇਡੀਅਮ ਦਾ ਪਿੰਡ ਕਾਠਗੜ੍ਹ ਸੇਵਾ ਕਰ ਰਹੇ ਨੇ। ਬਾਕੀ ਜੋ ਜਿਵੇਂ ਪ੍ਰੋਸੀਜਰ BDO ਸਾਹਿਬ ਤੋਂ ਅਸੀਂ ਰਾਏ ਲੈ ਕੇ ਤੇ ਜਿੰਨੀ ਥਾਂ ਦੇਣੀ ਸਾਨੂੰ ਬਣਦੀ ਹੋਈ ਅਸੀਂ ਦੇਵਾਂਗੇ।
ਇਹ ਨੌਜਵਾਨ ਇੱਥੇ ਦੇਖ ਸਕਦੇ ਹੋ, ਅੱਤ ਦੀ ਗਰਮੀ ਵੀ ਆ ਤੇ ਨੌਜਵਾਨ ਖੇਡ ਰਹੇ ਨੇ, ਟੂਰਨਾਮੈਂਟ ਚੱਲ ਰਿਹਾ।
ਹਾਂਜੀ।
ਨੌਜਵਾਨਾਂ ਦਾ ਹੌਸਲਾ ਵਧਾਉਂਦੇ ਹੋਏ ਦੋਨਾਂ ਪੰਚਾਇਤਾਂ ਵੱਲੋਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਕਾਠਗੜ੍ਹ ਦੇ ਸਰਪੰਚ ਨਾਲ। ਤੁਹਾਡੇ ਵੱਲੋਂ ਕੀ ਸਹਿਯੋਗ ਕੀਤਾ ਜਾ ਰਿਹਾ ਇਸ ਟੂਰਨਾਮੈਂਟ ਦੇ ਵਿੱਚ?
ਅਸੀਂ ਤੀਜੇ ਦਿਨ, ਜਿਸ ਦਿਨ ਸਮਾਪਤੀ ਹੈਗੀ ਏ, ਸਾਡਾ ਇਹ ਸਲਾਹ ਹੈਗੀ ਵੀ ਉਸ ਦਿਨ ਇੱਕ ਤਾਂ ਛਬੀਲ ਲਾਵਾਂਗੇ। ਅੱਛਾ। ਹਾਂਜੀ। ਬਾਕੀ ਸਾਰੇ ਰਲ ਮਿਲ ਕੇ ਲੰਗਰ ਦਾ ਤਾਂ ਕਰ ਹੀ ਰਹੇ ਨੇ, ਅਸੀਂ ਵੀ ਪੂਰਾ ਯੋਗਦਾਨ ਪਾਵਾਂਗੇ ਲੰਗਰ ਵਿੱਚ।
ਲੰਗਰ ਛਬੀਲ ਤੋਂ ਉੱਪਰ ਉੱਠ ਕੇ ਨੌਜਵਾਨਾਂ ਨੂੰ ਕੀ ਹੋਰ ਤੁਸੀਂ ਸਹਿਯੋਗ ਦੇ ਰਹੇ ਹੋ?
ਅਸੀਂ ਜਿੰਨਾ ਸਹਿਯੋਗ ਵੱਧ ਤੋਂ ਵੱਧ ਦਿਆਂਗੇ। ਹਾਂਜੀ, ਕੋਈ ਲਿਮਟ ਨਹੀਂ ਸਾਈ, ਜਿੰਨਾ ਹੋ ਸਕੇ ਦੇਵਾਂਗੇ।
ਨਹੀਂ, ਇਹ ਇੱਕ ਲਾਸਟ ਸਵਾਲ ਹੈ, ਗਰਾਊਂਡ ਦੋਨਾਂ ਪਿੰਡਾਂ ਦਾ ਇਕੱਠਾ ਹੈ ਕਿ ਜਾਂ ਕਾਠਗੜ੍ਹ ਦਾ?
ਨਹੀਂ, ਅਲੱਗ ਹੈ ਜੀ, ਕਾਠਗੜ੍ਹ ਦਾ। ਹਾਂਜੀ, ਹਾਂਜੀ।
ਜੀ। ਤਾਂ ਬਿਲਕੁਲ ਗੱਲਬਾਤ ਕੀਤੀ ਹੈ ਦੋਨਾਂ ਸਰਪੰਚਾਂ ਦੇ ਨਾਲ, ਦੱਸ ਰਹੇ ਨੇ ਕਿ ਜਿਹੜਾ ਸਹਿਯੋਗ ਹੈ ਨੌਜਵਾਨਾਂ, ਜਿਵੇਂ ਨੌਜਵਾਨ ਗਰਮੀ ਦੇ ਵਿੱਚ ਖੇਡ ਰਹੇ ਨੇ, ਤਾਂ ਬਿਲਕੁਲ ਕਿਤੇ ਨਾ ਕਿਤੇ ਇਹਨਾਂ ਦਾ ਹੌਸਲਾ ਵਧਾਉਂਦੇ ਹੋਏ ਵੀ ਜਿਹੜਾ ਸਰਪੰਚਾਂ ਨੂੰ ਚਾਹੀਦਾ, ਪੰਚਾਇਤਾਂ ਨੂੰ ਚਾਹੀਦਾ ਕਿ ਨੌਜਵਾਨਾਂ ਦਾ ਹੌਸਲਾ ਜਿਹੜਾ ਵਧਾਇਆ ਜਾਵੇ। ਤਾਂ ਬਿਲਕੁਲ ਗੱਲਬਾਤ ਕਰਵਾਈ ਹੈ। ਇਹ ਉਹੀ ਪਿੰਡ ਕਾਠਗੜ੍ਹ ਹੈ ਜਿੱਥੋਂ ਦੀ ਬੀਤੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ ਸੀ ਨਸ਼ੇ ਦੇ ਮੁੱਦੇ ਨੂੰ ਲੈ ਕੇ। ਤਾਂ ਬਿਲਕੁਲ ਗੱਲਬਾਤ ਵੀ ਕੀਤੀ ਆ, ਲੋਕਾਂ ਦਾ ਕਹਿਣਾ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ ਤੇ ਜਿਹੜੇ ਨੌਜਵਾਨ ਨੇ ਕਮੇਟੀ ਦੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਗਰਾਊਂਡ ਲੈਵਲ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹ ਕੋਈ ਇੰਨੀ ਕਾਮਯਾਬ ਨਹੀਂ ਆ। ਜਦ ਲੋਕਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਫਿਰ ਇੱਕ ਰਾਤ ਵੀ ਅਪਲੋਡ ਕੀਤੀ ਸੀ ਵੀਡੀਓ, ਉੱਥੇ ਵੀ ਇਹੀ ਕਹਿਣਾ ਸੀਗਾ ਕਿ ਸਬੂਤ ਦਿਓ। ਪਰ ਦੋਸਤੋ, ਜੇਕਰ ਗੱਲ ਕਰੀਏ ਸਬੂਤ ਲੋਕਾਂ ਨੇ ਦੇਣੇ ਨੇ ਤਾਂ ਫਿਰ ਪੁਲਿਸ ਪ੍ਰਸ਼ਾਸਨ ਕਾਹਦੇ ਲਈ ਹੈ? ਰਾਤ ਵੀ ਤੁਹਾਡੇ ਨਾਲ ਇੱਕ ਵੀਡੀਓ ਰਾਹੀਂ ਗੱਲਬਾਤ ਕੀਤੀ ਸੀ, ਦੋ ਵਿਚਾਰ ਸੀ ਜਿਹੜੇ ਉਹ ਸਾਂਝੇ ਕੀਤੇ ਸੀ। ਇਹ ਪੁਲਿਸ ਦਾ ਕੰਮ ਹੈ ਸਬੂਤ ਇਕੱਠੇ ਕਰਨਾ, ਪਰ ਲੋਕਾਂ ਦੇ ਵੱਲੋਂ ਗੁਪਤ ਜਿਹੜੀਆਂ ਨੇ ਸੂਚਨਾਵਾਂ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਜਾਂਦੀਆਂ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਕੋਈ ਘਰ ਨਸ਼ਾ ਵੇਚਦੇ ਨੇ ਤਾਂ ਬਾਅਦ ਦੇ ਵਿੱਚ ਜੇਕਰ ਕੋਈ ਹਿੰਮਤ ਕਰਦਾ ਹੈ, ਪ੍ਰਸ਼ਾਸਨ ਤੱਕ ਇਸ ਆਵਾਜ਼ ਨੂੰ ਪਹੁੰਚਾਉਂਦਾ ਹੈ ਤਾਂ ਉਹਦਾ ਵੀ ਜਿਹੜਾ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਵੈਰ ਪੈਂਦਾ ਹੈ। ਤਾਂ ਬਿਲਕੁਲ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜਾ ਜਿੱਥੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਕੋਈ ਵੀਡੀਓ ਵਾਇਰਲ ਹੁੰਦੀ ਹੈ, ਸ਼ਰੇਆਮ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦਾ ਪਤਾ ਲੱਗਦਾ ਤਾਂ ਉਹਨਾਂ ਤੇ ਢੁਕਵੀਂ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ, ਤਾਂ ਜੋ ਕਿ ਪਿੰਡ ਖੁਸ਼ਹਾਲ ਹੈ ਜਿਹੜਾ ਹੋ ਸਕੇ, ਕਿਉਂਕਿ ਦੋ ਚਾਰ ਘਰਾਂ ਦੇ ਕਰਕੇ ਜਿਹੜਾ ਸਾਰੇ ਦਾ ਸਾਰਾ ਪਿੰਡ ਜਿਹੜਾ ਉਹ ਬਦਨਾਮ ਹੋ ਜਾਂਦਾ। ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਲਾਗੂ ਕੀਤੀ ਹੈ ਇਹਦੇ ਤੇ ਗੌਰ ਫਰਮਾਇਆ ਜਾਵੇ ਅਤੇ ਜਿਹੜੀ ਪਿੰਡਾਂ ਦੇ ਵਿੱਚ ਸ਼ਰੇਆਮ ਨਸ਼ੇ ਵੇਚਦੇ ਨੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤਾਂ ਬਿਲਕੁਲ ਬਣੇ ਰਹੋ Azz News24 ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਕਾਠਗੜ੍ਹ।
ਚਲਾਓ ਕੈਮਰਾ ਇੱਕ ਮਿੰਟ।